ਅੰਮ੍ਰਿਤਸਰ ਦੇ ਵਿੱਚ ਫਿਰ ਹੋਇਆ ਧਮਾਕਾ, ਦੇਰ ਰਾਤ ਮੰਦਰ ਦੇ ਨੇੜੇ ਹੋਇਆ ਜ਼ੋਰਦਾਰ ਬਲਾਸਟ, ਦੋ ਮੁਲਜ਼ਮ ਬੰਬ ਸੁੱਟ ਕੇ ਹੋਏ ਫਰਾਰ। ਪੁਲਿਸ ਕਮਿਸ਼ਨਰ ਬੋਲੇ, ਪਾਕਿਸਤਾਨ ਦੀ ਸਾਜ਼ਿਸ਼ ਦਾ ਸ਼ੱਕ। ਅੰਮ੍ਰਿਤਸਰ ਬਲਾਸਟ ਤੇ ਸੀਐਮ ਭਗਵੰਤ ਮਾਨ ਦਾ ਬਿਆਨ, ਲਗਾਤਾਰ ਪੰਜਾਬ ਨੂੰ ਅਸਥਿਰ ਕਰਨ ਦੀਆਂ ਹੋ ਰਹੀਆਂ ਨੇ ਕੋਸ਼ਿਸ਼ਾਂ, ਗੈਰ ਸਮਾਜਿਕ ਤੱਤਾਂ ਤੇ ਪੁਲਿਸ ਤੁਰੰਤ ਕਰ ਰਹੀ ਹੈ ਕਾਰਵਾਈ। ਹਰਿਆਣਾ ਦੇ ਸੋਨੀਪਤ 'ਚ ਬੀਜੇਪੀ ਲੀਡਰ ਦਾ ਕਤਲ, ਜ਼ਮੀਨ ਵਿਵਾਦ ਦੇ ਵਿੱਚ ਗੁਆਂਢੀ ਨੇ ਸੁਰਿੰਦਰ ਜਵਾਹਰ ਨੂੰ ਮਾਰੀਆਂ ਗੋਲੀਆਂ, ਪੁਲਿਸ ਨੇ ਮੁਲਜ਼ਮ ਨੂੰ ਕੀਤਾ ਗ੍ਰਿਫਤਾਰ। ਮਨੀਕਰਨ ਸਾਹਿਬ ਮੱਥਾ ਟੇਕਣ ਪੰਜਾਬ ਤੋਂ ਪਹੁੰਚੇ ਲੋਕਾਂ ਦਾ ਹੁੜਦੰਗ, ਬਾਈਕ ਸਵਾਰਾਂ ਨੇ ਸਾਡਾ ਬੈਰੀਅਰ ਦੇ ਮੁਲਾਜ਼ਮਾਂ ਦੇ ਨਾਲ ਕੀਤੀ ਧੱਕਾ ਮੁੱਕੀ, ਗ੍ਰੀਨ ਟੈਕਸ ਦੀ ਪਰਚੀ ਕੱਟਣ ਨੂੰ ਲੈ ਕੇ ਹੋਇਆ ਸੀ ਵਿਵਾਦ। ਫਿਰੋਜ਼ਪੁਰ ਦੇ ਵਿੱਚ ਹਵਾ ਭਰਨ ਵੇਲੇ ਜ਼ੋਰਦਾਰ ਧਮਾਕੇ ਦੇ ਨਾਲ ਫਟਿਆ ਟਾਇਰ, ਹਵਾ ਦੇ ਵਿੱਚ ਉਛਲ ਕੇ ਸ਼ੈੱਡ ਦੇ ਨਾਲ ਟਕਰਾਇਆ ਨੌਜਵਾਨ, ਹਾਲਤ ਬਣੀ ਹੋਈ ਹੈ ਨਾਜ਼ੁਕ। ਫਿਨਲੈਂਡ ਜਾਣਗੇ ਪੰਜਾਬ ਦੇ ਬਹੱਤਰ ਸਰਕਾਰੀ ਟੀਚਰ, ਚੰਡੀਗੜ੍ਹ ਤੋਂ ਸੀਐਮ ਮਾਨ ਨੇ ਕੀਤਾ ਰਵਾਨਾ, ਫਿਨਲੈਂਡ ਦੇ ਵਿੱਚ ਦੋ ਹਫ਼ਤੇ ਦੀ ਲੈਣਗੇ ਟ੍ਰੇਨਿੰਗ। ਅਨੰਦਪੁਰ ਸਾਹਿਬ 'ਚ ਹੋਲੇ ਮਹੱਲੇ ਦਾ ਅੱਜ ਆਖਰੀ ਦਿਨ, ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋ ਰਹੀ ਹੈ ਸੰਗਤ, ਜੰਗਜੂ ਕਰਤੱਵ ਦਿਖਾਉਣਗੀਆਂ ਨਿਹੰਗ ਸਿੰਘ ਜਥੇਬੰਦੀਆਂ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News eighteen Punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ, ਜਿੱਥੇ ਕਿ ਮੁੜ ਤੋਂ ਧਮਾਕਾ ਹੋਇਆ ਹੈ। ਠਾਕੁਰ ਦੁਆਰਾ ਮੰਦਿਰ ਦੇ ਨੇੜੇ ਧਮਾਕਾ ਹੋਇਆ, ਦੋ ਮੁਲਜ਼ਮਾਂ ਨੇ ਮੰਦਿਰ ਵੱਲ ਬੰਬ ਸੁੱਟਿਆ, ਬੰਬ ਸੁੱਟ ਕੇ ਤੁਰੰਤ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ। ਧਮਾਕੇ ਦੇ ਨਾਲ ਇਮਾਰਤਾਂ ਦੇ ਸ਼ੀਸ਼ੇ ਤੱਕ ਵੀ ਟੁੱਟ ਗਏ। ਮੁਲਜ਼ਮਾਂ ਦੀ ਤਲਾਸ਼ ਕੀਤੀ ਜਾ ਰਹੀ ਹੈ। ਇਸ ਦੇ ਵਿਚਾਲੇ ਪੁਲਿਸ ਕਮਿਸ਼ਨਰ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਮੁਲਜ਼ਮਾਂ ਦੀ ਲਗਾਤਾਰ ਤਲਾਸ਼ ਕੀਤੀ ਜਾ ਰਹੀ ਹੈ, ਫੋਰੈਂਸਿਕ ਟੀਮ ਜਾਂਚ ਦੇ ਵਿੱਚ ਜੁਟੀ ਹੋਈ ਹੈ, ਪਾਕਿਸਤਾਨ ਦੀ ਸਾਜ਼ਿਸ਼ ਦਾ ਸ਼ੱਕ ਹੈ। ਪੁਲਿਸ ਕਮਿਸ਼ਨਰ ਨੇ ਵੀ ਵੱਡਾ ਬਿਆਨ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪਾਕਿਸਤਾਨ ਦੀ ਸਾਜ਼ਿਸ਼ ਦਾ ਸ਼ੱਕ ਜੋ ਕਿ ਸ਼ੁਰੂਆਤੀ ਜਾਂਚ ਦੇ ਵਿੱਚ ਨਜ਼ਰ ਆ ਰਿਹਾ ਹੈ। ਤਾਂ ਇਸ ਧਮਾਕੇ ਨੂੰ ਲੈ ਕੇ ਜੋ ਕਿ ਪੁਲਿਸ ਕਮਿਸ਼ਨਰ ਦਾ ਜਿੱਥੇ ਬਿਆਨ ਸਾਹਮਣੇ ਆਇਆ, ਕਿਉਂਕਿ ਇਸ ਤੋਂ ਪਹਿਲਾਂ ਗੱਲ ਕਰੀਏ ਸਰਹੱਦੀ ਇਲਾਕੇ ਚਾਹੇ ਗੁਰਦਾਸਪੁਰ, ਅੰਮ੍ਰਿਤਸਰ, ਕਈ ਜਗ੍ਹਾਵਾਂ ਤੇ ਇਸ ਤਰੀਕੇ ਦੇ ਨਾਲ ਧਮਾਕੇ ਹੋ ਚੁੱਕੇ ਨੇ। ਖਾਸ ਤੌਰ ਤੇ ਪਹਿਲਾਂ ਪੁਲਿਸ ਚੌਂਕੀਆਂ ਨੂੰ, ਥਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਹੁਣ ਠਾਕਰ ਦੁਆਰਾ ਮੰਦਿਰ ਦੇ ਨੇੜੇ ਦਰਅਸਲ ਇਹ ਧਮਾਕਾ ਹੋਇਆ, ਜਿੱਥੇ ਕਿ ਦੋ ਮੁਲਜ਼ਮਾਂ ਨੇ ਮੰਦਿਰ ਵੱਲ ਬੰਬ ਸੁੱਟਿਆ। ਬੰਬ ਸੁੱਟ ਕੇ ਤੁਰੰਤ ਮੁਲਜ਼ਮ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਤੇ ਇਸ ਧਮਾਕੇ ਦੇ ਨਾਲ ਇਮਾਰਤਾਂ ਦੇ ਸ਼ੀਸ਼ੇ ਤੱਕ ਵੀ ਟੁੱਟੇ ਨੇ। ਇਸੇ ਨੂੰ ਲੈ ਕੇ ਪੁਲਿਸ ਕਮਿਸ਼ਨਰ ਦਾ ਜੋ ਬਿਆਨ ਸਾਹਮਣੇ ਆਇਆ, ਉਹਨਾਂ ਦਾ ਕਹਿਣਾ ਹੈ ਕਿ ਮੁਲਜ਼ਮਾਂ ਦੀ ਤਲਾਸ਼ ਕੀਤੀ ਜਾ ਰਹੀ ਹੈ, ਫੋਰੈਂਸਿਕ ਟੀਮ ਜਾਂਚ ਦੇ ਵਿੱਚ ਲਗਾਤਾਰ ਜੁਟੀ ਹੋਈ ਹੈ, ਪਾਕਿਸਤਾਨ ਦੀ ਸਾਜ਼ਿਸ਼ ਦਾ ਸ਼ੱਕ ਹੈ। ਖੈਰ, ਇਹ ਜਾਂਚ ਤੋਂ ਬਾਅਦ ਚ ਸਪਸ਼ਟ ਹੋਵੇਗਾ ਕਿ ਆਖਰਕਾਰ ਕਿਸ ਦਾ ਇਸ ਦੇ ਪਿੱਛੇ ਹੱਥ ਹੈ।
ਕਿਸ ਦੇ ਕਹਿਣ ਤੇ ਇਹ ਮੁਲਜ਼ਮ ਇੱਥੇ ਪਹੁੰਚਦੇ ਨੇ, ਕਿਉਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਠਾਕੁਰ ਦੁਆਰਾ ਮੰਦਿਰ ਦੇ ਨੇੜੇ ਹੀ ਆਖਰਕਾਰ ਕਿਉਂ ਧਮਾਕਾ ਕੀਤਾ ਗਿਆ। ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ, ਹਰ ਐਂਗਲ ਤੋਂ ਲਗਾਤਾਰ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪਰ ਸ਼ੁਰੂਆਤੀ ਜਾਂਚ ਦੇ ਵਿੱਚ ਜੋ ਕਿ ਪੁਲਿਸ ਕਮਿਸ਼ਨਰ ਦਾ ਪੱਖ ਸਾਹਮਣੇ ਆਇਆ, ਉਹਨਾਂ ਦਾ ਕਹਿਣਾ ਹੈ ਕਿ ਪਾਕਿਸਤਾਨ ਦੀ ਸਾਜ਼ਿਸ਼ ਦਾ ਸ਼ੱਕ ਹੈ, ਫੋਰੈਂਸਿਕ ਟੀਮ ਜਾਂਚ ਦੇ ਵਿੱਚ ਜੁਟੀ ਹੋਈ ਹੈ ਤੇ ਮੁਲਜ਼ਮਾਂ ਦੀ ਲਗਾਤਾਰ ਤਲਾਸ਼ ਕੀਤੀ ਜਾ ਰਹੀ ਹੈ। ਤੁਹਾਨੂੰ ਰਾਤ ਦੀਆਂ ਉਸੇ ਜਗ੍ਹਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਬਾਰਾਂ ਵੱਜ ਕੇ ਇਕਤਾਲੀ ਮਿੰਟ, ਬਾਰਾਂ ਇਕਤਾਲੀ ਏ ਐਮ ਦਰਅਸਲ ਪੰਜ ਮਾਰਚ ਦੀਆਂ ਪੂਰੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਜਦੋਂ ਇਹ ਮੁਲਜ਼ਮ ਜੋ ਕਿ ਬਾਈਕ ਤੇ ਸਵਾਰ ਨਜ਼ਰ ਆਉਂਦੇ ਨੇ, ਤਾਂ ਇਹਨਾਂ ਮੁਲਜ਼ਮਾਂ ਦੇ ਵੱਲੋਂ ਠਾਕੁਰ ਦੁਆਰਾ ਮੰਦਿਰ ਦੇ ਨੇੜੇ ਜੋ ਕਿ ਬੰਬ ਸੁੱਟਿਆ ਜਾਂਦਾ ਤੇ ਉਸ ਦੇ ਬਾਅਦ ਇਹ ਪੂਰੀ ਵਾਰਦਾਤ ਨੂੰ ਅੰਜਾਮ ਦੇਣ ਦੇ ਬਾਅਦ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਬਾਈਕ ਤੇ ਸਵਾਰ ਹੋ ਕੇ ਦਰਅਸਲ ਇਹ ਦੋ ਮੁਲਜ਼ਮ ਆਏ ਸਨ। ਫਿਲਹਾਲ ਇਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਹਾਲਾਂਕਿ ਪੁਲਿਸ ਕਮਿਸ਼ਨਰ ਦਾ ਕਹਿਣਾ ਹੈ ਕਿ ਲਗਾਤਾਰ ਇਹਨਾਂ ਮੁਲਜ਼ਮਾਂ ਦੀ ਤਲਾਸ਼ ਕੀਤੀ ਜਾ ਰਹੀ।
ਰਾਤ ਤਕਰੀਬਨ ਦੋ ਵਜੇ ਸਾਨੂੰ ਜਿਹੜੇ ਪੁਜਾਰੀ ਜੀ ਨੇ ਖੰਡ ਵਾਲਾ ਇਸ ਅ, ਠਾਕੁਰ ਦਵਾਰ ਮੰਦਿਰ ਦੇ, ਇਹਨਾਂ ਨੇ ਛੇਹਰਟੇ ਥਾਣੇ ਜਾ ਕੇ ਇਤਲਾਹ ਦਿੱਤੀ ਸੀ ਕਿ ਸਾਡੇ ਕੋਈ ਆਵਾਜ਼ ਤੇ ਇਦਾਂ ਦਾ ਅ, ਮਤਲਬ ਅ, ਧਮਾਕਾ ਹੋਇਆ। ਉਸ ਤੇ ਅ, ਤਕਰੀਬਨ ਦੋ ਕੁ ਵਜੇ ਸਾਡੇ ਕੋਲ ਇਨਸੀਡੈਂਟ ਦੀ ਰਿਪੋਰਟ ਆਈ। ਉਸ ਤੋਂ ਬਾਅਦ ਮੈਂ ਤੇ ਸਾਰੇ ਬਾਕੀ ਪੁਲਿਸ ਅਫਸਰ ਸੀਨੀਅਰ ਅਸੀਂ ਮੌਕੇ ਤੇ ਆ ਗਏ ਸੀਗੇ ਔਰ ਇਹਦੇ ਚ ਜਿਹੜੀ ਗੱਲ ਸਾਹਮਣੇ ਆਈ ਹੈ, ਜਾਨੀ ਮਾਲੀ ਅ, ਨੁਕਸਾਨ ਇੰਨਾ ਨਹੀਂ ਹੋਇਆ, ਪਰ ਜਾਨੀ ਤਾਂ ਬਿਲਕੁਲ ਨਹੀਂ ਹੋਇਆ। ਮਾਲੀ ਦੇ ਵਿੱਚ ਸ- ਸ਼ੀਸ਼ੇ ਟੁੱਟੇ ਆ ਤੇ ਕੁਝ ਜਿਹੜਾ ਪੜਛੱਤੀ ਸੀਗੀ ਉਹਨੂੰ ਡੈਮੇਜ ਹੋਇਆ ਸੀਗਾ। ਔਰ ਸੀਸੀਟੀਵੀ ਜਦੋਂ ਅਸੀਂ ਦੇਖਿਆ ਤਾਂ ਉਹਦੇ ਦੋ ਬੰਦੇ ਸਾਨੂੰ ਫਿਗਰ ਹੋਏ ਆ ਜਿਹੜੇ ਮੌਕੇ ਤੇ ਆ ਕੇ ਤੇ ਕੋਈ ਚੀਜ਼ ਸੁੱਟਦੇ ਆ ਤੇ ਉੱਥੋਂ ਭੱਜ ਰਹੇ ਨੇ। ਉਹਨਾਂ ਨੂੰ ਸਾਡੀਆਂ ਟੀਮਾਂ ਫੋਲੋ ਕਰ ਰਹੀਆਂ। ਬੜੀ ਸਿੰਪਲ ਗੱਲ ਹੈ ਕਿ ਪਾਕਿਸਤਾਨ ਦੀ ਜਿਹੜੀ ਇਹ ਸਾਜ਼ਿਸ਼ ਹੈ, ਟਾਈਮ ਟੂ ਟਾਈਮ ਸ਼ਰਾਰਤ ਕਰਦੇ ਰਹਿੰਦੇ ਆ। ਔਰ ਤੁਸੀਂ ਜੇ ਅ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਵੇਂ ਪਹਿਲਾਂ ਵੀ ਜਿਹੜੇ ਕੋਈ ਇਨਸੀਡੈਂਟ ਹੋਏ ਨੇ, ਸਾਰੇ ਆਪਾਂ ਟਰੇਸ ਕੀਤੇ ਆ ਔਰ ਇਹ ਵੀ ਬੜੇ ਜਲਦੀ ਟਰੇਸ ਹੋ ਜਾਏਗਾ। ਸੋ ਮੈਂ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਸਾਰੇ ਦਿਨ ਰਾਤ ਉਹਨਾਂ ਦੀ ਸਿਕਿਉਰਿਟੀ ਨੂੰ ਅ, ਪਹਿਰਾ ਦਿੰਨੇ ਆ ਅਸੀਂ। ਔਰ ਜਦੋਂ ਇਹ ਇਨਸੀਡੈਂਟ ਦੀ ਰਿਪੋਰਟ ਹੋਈ, ਸਾਰੇ ਪੁਲਿਸ ਮੌਕੇ ਤੇ ਆ ਗਈ। ਫੋਰੈਂਸਿਕ ਟੀਮ ਜਿਹੜੀ ਹੈ ਉਹ ਵੀ ਮੌਕੇ ਤੇ ਅਸੀਂ ਬੁਲਾ ਲਈ ਸੀ। ਉਹਨਾਂ ਨੇ ਵੀ ਸਾਰਾ ਆਪਣਾ ਸੈਂਪਲਿੰਗ ਕਰ ਲਈ ਹੈ ਸਾਰੀ ਟੋਟਲ ਡੈਬਰੀ ਦੀ ਔਰ ਉਹ ਵੀ ਕਾਰਵਾਈ ਜਿਹੜੀ ਚੱਲ ਰਹੀ ਹੈ ਤਾਂ ਕਿ ਸਾਨੂੰ ਪਤਾ ਲੱਗ ਜਾਏ ਕਿ ਕਿਸ ਤਰ੍ਹਾਂ ਦਾ ਮਟੀਰੀਅਲ ਯੂਜ਼ ਹੋਇਆ ਉਹਦੇ ਵਿੱਚ। ਬਾਕੀ ਹੁਣ ਮੰਦਰ ਕਮੇਟੀ ਨਾਲ ਤੇ ਅ, ਲੋਕੀ ਤਾਂ ਮੈਨੂੰ ਰਾਤ ਵੀ ਸਾਰੇ ਮਿਲਦੇ ਰਹੇ। ਮੈਂ ਸਵੇਰੇ ਇੱਥੋਂ ਤਕਰੀਬਨ ਸਾਢੇ ਕੁ ਪੰਜ ਪੌਣੇ ਛੇ ਵਜੇ ਗਿਆ ਤੇ ਸਾਰਿਆਂ ਨਾਲ ਗੱਲਬਾਤ ਹੋ ਗਈ ਸੀਗੀ। ਬਾਕੀ ਇਹ ਤੇ ਅਸੀਂ ਵਰਕ ਕਰਕੇ ਇਹਨੂੰ ਇਮੀਡੀਏਟਲੀ ਟਰੇਸ ਕਰਾਂਗੇ ਔਰ ਇਹਦਾ ਮੈਂ ਤੁਹਾਡੇ ਰਾਹੀਂ ਚੇਤਾਵਨੀ ਵੀ ਦੇਣਾ ਚਾਹੁੰਦਾ ਇਹੋ ਜਿਹੇ ਐਲੀਮੈਂਟਸ ਨੂੰ ਵੀ ਇਹੋ ਜਿਹੀਆਂ ਗਲਤੀਆਂ ਜਦੋਂ ਕਰਦੇ ਨੇ, ਉਹਨਾਂ ਨੂੰ ਸਖਤ ਇਹਦੇ ਜਿਹੜੇ ਰਿਜ਼ਲਟ ਹੈ ਉਹ ਭੁਗਤਣੇ ਪੈਣਗੇ।
ਸਭ ਤੋਂ ਪਹਿਲਾਂ ਮੈਂ ਮੌਕੇ ਦੀਆਂ ਤਸਵੀਰਾਂ ਦਿਖਾ ਦਿਆਂ ਔਰ ਪੂਰੀ ਜਿਹੜੀ ਜਾਣਕਾਰੀ ਹੈ, ਕਿਉਂਕਿ ਸਾਢੇ ਬਾਰਾਂ ਦੇ ਆਸ-ਪਾਸ ਰਾਤ ਨੂੰ ਦੋ ਜਿਹੜੇ ਬਾਈਕ ਸਵਾਰ ਨੇ ਉਹ ਇਸ ਮੰਦਿਰ ਦੇ ਬਾਹਰ ਪਹੁੰਚਦੇ ਨੇ, ਜਿੱਥੇ ਪੁਲਿਸ ਮੁਲਾਜ਼ਮ ਇਸ ਵੇਲੇ ਤੈਨਾਤ ਨਜ਼ਰ ਆ ਰਹੇ ਨੇ ਔਰ ਠੀਕ ਉਹਨਾਂ ਦੇ ਪਿੱਛੇ ਜਿੱਥੇ ਇੱਕ ਬੋਰਡ ਨਜ਼ਰ ਆ ਰਿਹਾ, ਬੋਰਡ ਦੇ ਉੱਪਰ ਹਰੇ ਰੰਗ ਦੇ ਤੁਸੀਂ ਦੇਖੋ ਕਿ ਨੈਟ ਦੇ ਨਾਲ ਹੁਣ ਇਸ ਨੂੰ ਕਵਰ ਕਰ ਦਿੱਤਾ ਗਿਆ ਹੈ। ਉੱਪਰ ਵੀ ਜਿਹੜਾ ਬੋਰਡ ਹੈ ਉਹ ਵੀ ਫਟਿਆ ਹੋਇਆ ਨਜ਼ਰ ਆ ਰਿਹਾ। ਤਾਂ ਬਹੁਤ ਜ਼ਬਰਦਸਤ ਇਹ ਧਮਾਕਾ ਸੀ।
ਲੱਗੇਗਾ, ਮੇਰਾ ਘਰ ਲੱਗ ਗਿਆ। ਅਸੀਂ ਸੋਚਿਆ ਟਰਾਂਸਮੀਟਰ ਸੜ ਗਿਆ, ਅਸੀਂ ਅੰਦਰ ਬਾਹਰ ਵੇਖਿਆ ਨੂੰ ਨਾ ਪਤਾ ਆਹ ਦੋ ਗਲੀਆਂ ਛੱਡ ਕੇ ਮੇਰਾ ਅੱਗੇ ਘਰ ਹੈਗਾ, ਸ਼ੁਰੂਆਤ ਦੇ ਵਿੱਚ ਹੀ ਹੈਗਾ। ਮਤਲਬ ਕਿ ਜਦੋਂ ਇੰਨਾ ਵੱਡਾ ਧਮਾਕਾ ਆਇਆ, ਵੇਖੋ ਜੀ ਅੱਜ ਤੇ ਮਤਲਬ ਕਿ ਇੰਨਾ ਆਇਆ, ਕੱਲ ਨੂੰ ਕੋਈ ਲਾਗੇ ਚਾਗੇ ਘਰ ਆ ਗਏ, ਕਿਸੇ ਨੂੰ ਕਿਸੇ ਦੇ ਜੀ ਮਰ ਜਾਂਦੇ ਫੇਰ ਕੀ ਹੁੰਦਾ? ਇਹਨੂੰ ਪਰਦੇ ਨੂੰ ਢੱਕਣਾ ਨਹੀਂ ਸੀ ਚਾਹੀਦਾ, ਨਾ ਇੱਥੋਂ ਮਲਬਾ ਚੁੱਕਣਾ ਚਾਹੀਦਾ ਸੀ। ਪੁਲਿਸ ਨੂੰ ਮਲਬਾ ਵੀ ਨਹੀਂ ਚੁੱਕਣਾ ਚਾਹੀਦਾ ਸੀ। ਪਤਾ ਕਿਉਂ?
ਰਾਤ ਹੀ ਪਹੁੰਚ ਗਈ ਸੀ, ਪੁਲਿਸ ਕਮਿਸ਼ਨਰ ਕਹਿ ਰਹੇ ਅਸੀਂ ਰਾਤੀ ਪਹੁੰਚੇ ਸੀ।
ਹਾਂ, ਪਹੁੰਚੇ ਸੀ ਨਾ, ਮਤਲਬ ਕਿ ਉਹ ਪੂਰੀ ਫੋਟੋ ਵੀਡੀਓ ਬਣਨੀ ਚਾਹੀਦੀ ਆ ਤਾਂ ਕਿ ਕੱਲ ਨੂੰ ਕੋਈ ਹੋਰ ਨਜਾਇਜ਼ ਬੰਦੇ ਨਾ ਮਰ ਜਾਣ ਜਾਂ ਕਿਸੇ ਹੋਰ ਨਜਾਇਜ਼ ਮੰਦਰ ਫੇਰ ਨਾ ਹੋਵੇ।
ਇੱਕ ਇੱਕ ਤੁਹਾਡੇ ਕਾਉਂਸਲਰ ਵੀ ਨੇ, ਸੀਪੀ ਸਾਹਿਬ ਕਹਿ ਰਹੇ ਕਿ ਅਸੀਂ ਰਾਤੀ ਪਹੁੰਚੇ ਸੀ, ਸਾਡੀ ਫੋਰੈਂਸਿਕ ਟੀਮ ਵੀ ਆਈ ਸੀ। ਕੀ ਤੁਸੀਂ ਦੇਖਿਆ ਕੋਈ ਫੋਰੈਂਸਿਕ ਟੀਮ ਜਾਂ ਕੋਈ ਐਸਾ?
ਸਾਰੀ ਗਲੀ ਟਰਾਂਸਮੀਟਰ ਕਰਕੇ ਵੀ ਟਰਾਂਸਮੀਟਰ ਸੜ ਗਏ, ਸਾਹਮਣੇ ਵੀ ਕਹਿੰਦੇ ਟਰਾਂਸਮੀਟਰ ਸੜ ਗਏ। ਮੈਂ ਵੀ ਉਹ ਸੋਚਿਆ ਟਰਾਂਸਮੀਟਰ ਸੜ ਗਏ, ਇਹਦਾ ਹਾਦਸੇ ਦਾ ਹਾਦਸੇ ਦਾ ਪਤਾ ਹੀ ਨਹੀਂ ਲੱਗਾ ਵੀ ਇਹ ਹੋਇਆ ਵਾ। ਸਾਨੂੰ ਸਵੇਰੇ ਪਤਾ ਲੱਗਾ।
ਕਹਿ ਰਹੇ ਕਿ ਫੋਰੈਂਸਿਕ ਟੀਮ ਜਾਂ ਹੋਰ ਜੋ ਚੀਜ਼ਾਂ ਕਰਨੀਆਂ ਚਾਹੀਦੀਆਂ, ਕਿਉਂਕਿ ਤੁਸੀਂ ਪੇਸ਼ੇ ਤੋਂ ਵਕੀਲ ਵੀ ਹੋ, ਤੁਸੀਂ ਕਿੱਦਾਂ ਦੇਖਦੇ ਹੋ?
ਸਾਰੀ ਉਹਦੀ ਵੀਡੀਓ ਬਣਾਓ। ਹਾਂ, ਅਸੀਂ ਉਹ ਪਰਦਾ ਲਾਉਣ ਸਾਰਾ।
ਮੈਂ ਪਹਿਲਾਂ ਦਿਖਾ ਦਿਆਂ ਕਿ ਇਹ ਪਰਦੇ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਉਹ ਬਿਲਕੁਲ ਸਾਹਮਣੇ ਹਰੇ ਰੰਗ ਦਾ ਜਿਹੜਾ ਪਰਦਾ ਲਗਾ ਕੇ ਉਸ ਜਗ੍ਹਾ ਨੂੰ ਕਵਰ ਕੀਤਾ ਗਿਆ, ਤਾਂ ਉਸ ਨੂੰ ਲੈ ਕੇ ਵੀ ਲੋਕਾਂ ਦੇ ਵਿੱਚ ਨਾਰਾਜ਼ਗੀ ਹੈ ਕਿ ਇਸ ਨੂੰ ਕਵਰ ਕਿਉਂ ਕੀਤਾ ਗਿਆ, ਕਿਉਂਕਿ ਰਾਤ ਵੇਲੇ ਹੀ, ਹਾਲਾਂਕਿ ਪੁਲਿਸ ਕਮਿਸ਼ਨਰ ਦਾ ਕਹਿਣਾ ਕਿ ਅਸੀਂ ਸੈਂਪਲ ਜਿਹੜੇ ਆ ਉਹ ਕਲੈਕਟ ਕੀਤੇ। ਤਾਂ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਭਾਜੀ?
ਜਾਨੀ ਨੁਕਸਾਨ ਕਿਸੇ ਤਰ੍ਹਾਂ ਦੇ ਨਹੀਂ ਹੋਇਆ, ਪਰ ਜਿਹੜਾ ਇੱਕ ਸਵਾਲ ਤੁਸੀਂ ਕੀਤਾ ਆ ਕਿ ਕਮਿਸ਼ਨਰ ਸਾਹਿਬ ਕਹਿ ਰਹੇ ਨੇ ਵੀ ਫੋਰੈਂਸਿਕ ਰਿਪੋਰਟ ਲੈਣ ਲਈ ਜਾਂ ਮੌਕੇ ਤੇ ਉੱਤੇ ਆਏ ਸੀ, ਚਲੋ ਇੱਕ ਗੱਲ ਤਾਂ ਦੱਸੀ ਜਾਵੇ ਕਿ ਇਹ ਗੱਲ ਮੰਨਦੇ ਨੇ ਕਿ ਗ੍ਰਨੇਡ ਅਟੈਕ ਹੋਇਆ, ਮੰਦਰ ਦੇ ਉੱਪਰ ਗ੍ਰਨੇਡ ਅਟੈਕ ਹੋਇਆ ਕਿ ਨਹੀਂ ਹੋਇਆ? ਸਭ ਤੋਂ ਵੱਡੀ ਇਹ ਸਵਾਲ ਇਹ ਆ ਨਾ ਕਿ ਪੁਲਿਸ ਇਹ ਗੱਲ ਮੰਨਦੀ ਹੈ ਕਿ ਗ੍ਰਨੇਡ ਅਟੈਕ ਹੋਇਆ ਕਿ ਨਹੀਂ ਹੋਇਆ, ਕਿਉਂਕਿ ਸਾਰੇ ਇਲਾਕੇ
ਤਸਵੀਰਾਂ ਦੇ ਵਿੱਚ ਸਪਸ਼ਟ ਨਜ਼ਰ ਆ ਰਿਹਾ ਕਿ ਕੋਈ ਚੀਜ਼ ਸੁੱਟੀ ਗਈ।
ਇਹ ਤਾਂ ਨਹੀਂ ਕਹਿ ਰਿਹਾ ਕੋਈ ਰੇਡੀਏਟਰ ਫਟਿਆ, ਕਿਸੇ ਤਰ੍ਹਾਂ ਦਾ ਹੋਰ ਰੀਜ਼ਨ ਤਾਂ ਨਹੀਂ।
ਕਹਿ ਰਹੇ ਕਿ ਕੋਈ ਜਿਹੜੇ ਇਕਨੋਮਿਕਲੀ ਵੀਕ ਲੋਕਾਂ ਨੂੰ ਇਸਤੇਮਾਲ ਕੀਤਾ ਜਾਂਦਾ ਹੈ, ਦੇਸ਼ ਵਿਰੋਧੀ ਤਾਕਤਾਂ ਜਿਹੜੀਆਂ ਉਹ ਜਿਹੇ ਕੰਮ ਕਰਦੀਆਂ।
ਜੇ ਕੀਤਾ ਜਾਂਦਾ ਆ ਤਾਂ ਉਹਨੂੰ ਬਚਾਉਣਾ ਕਿਹਨੇ ਆ? ਬਚਾਉਣ ਦੀ ਜ਼ਿੰਮੇਵਾਰੀ ਕਿਹਨਾਂ ਦੀ ਆ? ਅੱਜ ਅਸੀਂ ਡਰ ਦੀ ਭਾਵਨਾ 'ਚ ਬੈਠੇ ਹਾਂ, ਅਸੀਂ ਸਾਰੇ ਲੋਕ ਬੈਠੇ ਨੇ, ਮੇਰੇ ਬਜ਼ੁਰਗ ਮਾਵਾਂ ਬੈਠੀਆਂ ਨੇ, ਮੇਰੇ ਭਰਾ ਇਲਾਕੇ ਦੇ ਲੋਕ ਨੇ, ਸਾਰੇ ਘਰ ਵਾਲੇ ਨੇ। ਅਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਲੋਕਾਂ ਨੇ ਸਾਡੇ ਨਾਲ ਦੁੱਖ ਸਾਂਝਾ ਕੀਤਾ। ਡਰ ਦੀ ਭਾਵਨਾ ਆ ਸਾਡੇ ਦੇ ਵਿੱਚ ਆ, ਇਹਨਾਂ ਦੇ ਵਿੱਚ ਆ। ਅੱਜ ਇੱਥੇ ਹੋਇਆ ਨਾ, ਕੱਲ੍ਹ ਨੂੰ ਕਿਸੇ ਵੀ ਜਗ੍ਹਾ ਤੇ ਹੋ ਸਕਦਾ, ਗੁਰਦੁਆਰਾ ਸਾਹਿਬ ਤੇ, ਚਰਚ ਤੇ, ਮਸਜਿਦ ਦੇ ਉੱਤੇ ਹੋ ਸਕਦਾ, ਮੰਦਿਰ ਦੇ ਉੱਤੇ ਹੋ ਸਕਦਾ। ਤੇ ਫਿਰ
ਯਾਨੀ ਪੁਲਿਸ ਦਾ ਖੌਫ ਕਿਤੇ ਨਾ ਕਿਤੇ ਘਟਦਾ ਜਾ ਰਿਹਾ।
ਖੌਫ ਨਾਮ ਦੀ ਚੀਜ਼ ਹੀ ਨਹੀਂ। ਜਿੱਥੇ ਪੰਜਾਬ ਪੁਲਿਸ ਦੇ ਵਿੱਚ ਅਟੈਕ ਹੁੰਦੇ ਰਹੇ ਨੇ, ਚੌਂਕੀਆਂ ਥਾਣਿਆਂ ਤੇ ਅਟੈਕ ਹੁੰਦੇ ਰਹੇ ਨੇ, ਜਦੋਂ ਉਹ ਹੀ ਨਹੀਂ ਸੇਫ ਤੇ ਲੋਕ ਕਿੱਦਾਂ ਸੇਫ ਰਹਿ ਸਕਦੇ?
ਤਾਂ ਤੁਹਾਨੂੰ ਅੰਮ੍ਰਿਤਸਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਰਾਤ ਨੂੰ ਬਾਰਾਂ ਵੱਜ ਕੇ ਇਕਤਾਲੀ ਮਿੰਟ ਤੇ ਦਰਅਸਲ ਇਹ ਪੂਰਾ ਧਮਾਕਾ ਹੁੰਦਾ ਹੈ, ਜਦੋਂ ਕਿ ਦੋ ਮੁਲਜ਼ਮ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ, ਬੰਬ ਸੁੱਟਿਆ ਜਾਂਦਾ, ਬੰਬ ਸੁੱਟ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਇਸੇ ਦੌਰਾਨ ਹੀ ਇਹ ਧਮਾਕਾ ਹੁੰਦਾ ਹੈ। ਆ ਉਸ ਵੇਲੇ ਦੀਆਂ ਤਸਵੀਰਾਂ ਵੀ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਤੇ ਇਸ ਨੂੰ ਲੈ ਕੇ ਸਿਆਸਤ ਵੀ ਖੂਬ ਭਖਦੀ ਹੋਈ ਨਜ਼ਰ ਆ ਰਹੀ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੇ ਵੱਲੋਂ ਟਵੀਟ ਕੀਤਾ ਗਿਆ। ਉਹਨਾਂ ਲਿਖਿਆ ਕਿ ਮੈਂ ਅੰਮ੍ਰਿਤਸਰ ਦੇ ਖੰਡਵਾਲਾ ਸਥਿਤ ਠਾਕੁਰ ਦੁਆਰਾ ਮੰਦਿਰ ਤੇ ਹੋਏ ਬੰਬ ਹਮਲੇ ਦੀ ਸਖਤ ਨਿੰਦਾ ਕਰਦਾ ਹਾਂ। ਆਪ ਸਰਕਾਰ ਸਰਹੱਦੀ ਸ਼ਹਿਰ ਦੇ ਵਿੱਚ ਵਾਰ-ਵਾਰ ਹੋਣ ਵਾਲੀਆਂ ਧਮਾਕਿਆਂ ਦੀਆਂ ਘਟਨਾਵਾਂ ਨੂੰ ਰੋਕਣ ਦੇ ਵਿੱਚ ਅਸਫਲ ਹੋ ਰਹੀ ਹੈ। ਪੰਜਾਬ ਦੇ ਵਿੱਚ ਵਿਗੜਦੀ ਕਾਨੂੰਨ ਵਿਵਸਥਾ ਗੰਭੀਰ ਚਿੰਤਾ ਦਾ ਵਿਸ਼ਾ ਹੈ। ਉੱਥੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਲਿਖਿਆ ਗਿਆ, ਉਹਨਾਂ ਨੇ ਕਿਹਾ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਹੋਰ ਗ੍ਰਨੇਡ ਹਮਲਾ, ਇਸ ਵਾਰ ਖੰਡਵਾਲਾ ਵਿੱਚ ਇੱਕ ਮੰਦਰ ਨੂੰ ਨਿਸ਼ਾਨਾ ਬਣਾਇਆ ਗਿਆ। ਪੰਜਾਬ ਵਿੱਚ ਡਰ ਦਾ ਮਾਹੌਲ ਅਤੇ ਲੋਕ ਸੱਚਮੁੱਚ ਅਸੁਰੱਖਿਅਤ ਮਹਿਸੂਸ ਕਰ ਰਹੇ ਹਨ। ਇਹ ਸਹੀ ਸਮਾਂ ਹੈ ਕਿ ਆਪ ਪੰਜਾਬ ਸਰਕਾਰ ਆਪਣੀ ਡੂੰਘੀ ਨੀਂਦ ਤੋਂ ਉੱਠੇ ਅਤੇ ਕਾਰਵਾਈ ਕਰੇ। ਆ ਤਾਂ ਇਸ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੇ ਆਗੂਆਂ ਦੇ ਜਿਹੜੇ ਕਿ ਸਿਆਸੀ ਪ੍ਰਤੀਕਰਮ ਸਾਹਮਣੇ ਆ ਰਹੇ ਨੇ। ਆ ਤਾਂ ਸਿਆਸਤ ਖੂਬ ਭਖਦੀ ਹੋਈ ਨਜ਼ਰ ਆ ਰਹੀ ਹੈ। ਦਰਅਸਲ ਰਾਤ ਵੇਲੇ ਜੋ ਕਿ ਠਾਕਰ ਦੁਆਰਾ ਮੰਦਿਰ ਦੇ ਨੇੜੇ ਇਹ ਪੂਰਾ ਧਮਾਕਾ ਹੁੰਦਾ ਹੈ। ਤਾਂ ਅੰਮ੍ਰਿਤਸਰ ਬਲਾਸਟ ਤੇ ਮੁੱਖ ਮੰਤਰੀ ਮਾਨ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਨੂੰ ਅਸਥਿਰ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਅਜਿਹੀ ਕੋਸ਼ਿਸ਼ ਕਰਨ ਵਾਲਿਆਂ ਤੇ ਕਾਰਵਾਈ ਹੋ ਰਹੀ ਹੈ, ਸਾਡੇ ਕੋਲ ਅਪਗ੍ਰੇਡਡ ਪੁਲਿਸ ਹੈ। ਤਾਂ ਮੁੱਖ ਮੰਤਰੀ ਮਾਨ ਦਾ ਵੀ ਇਸ ਧਮਾਕੇ ਨੂੰ ਲੈ ਕੇ ਜੋ ਕਿ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਪੁਲਿਸ ਵੱਲੋਂ ਅਜਿਹੇ ਅਨਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਪੰਜਾਬ ਨੂੰ ਅਸਥਿਰ ਕਰਨ ਦੀਆਂ ਜੋ ਕੋਸ਼ਿਸ਼ਾਂ ਹੋ ਰਹੀਆਂ ਨੇ, ਅਜਿਹੀ ਕੋਸ਼ਿਸ਼ ਕਰਨ ਵਾਲਿਆਂ ਤੇ ਲਗਾਤਾਰ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਮੁੱਖ ਮੰਤਰੀ ਨੇ ਕਿਹਾ ਕਿ ਸਾਡੇ ਕੋਲ ਅਪਗ੍ਰੇਡਡ ਪੁਲਿਸ ਹੈ।
ਜਿਹੜੇ ਡਰੋਨ ਨੇ ਉਹਦਾ ਉਹ ਤਾਂ ਸ਼ਰੇਆਮ ਉਧਰ ਹੀ ਆਉਂਦੇ ਨੇ, ਠੀਕ ਹੈ। ਹੁਣ ਬੀਐਸਐਫ ਨੇ ਸਾਨੂੰ ਰਿਪੋਰਟ ਦਿੱਤੀ ਹੈ, ਜਦੋਂ ਦਾ ਅਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ, ਸੱਤਰ ਪਰਸੈਂਟ ਡਰੋਨ ਦੀ ਜਿਹੜੀ ਇਨਕਮਿੰਗ ਉਹ ਘਟ ਗਈ, ਕਿਉਂਕਿ ਰਿਸੀਵ ਕਰਨ ਵਾਲਾ ਨਹੀਂ ਹੈ ਕੋਈ ਇੱਥੇ ਹੁਣ। ਸੋ ਉਹ ਤਾਂ ਅਕਸਰ ਪੰਗੇ ਲੈਂਦੇ ਰਹਿੰਦੇ ਨੇ ਉਹਨਾਂ ਨੇ, ਤਾਂ ਉਹ ਕਿਉਂ ਚਾਹਣਗੇ ਪੰਜਾਬ ਜਿਹੜਾ ਉਹ ਸ਼ਾਂਤੀ ਦੇ ਵਿੱਚ ਰਹੇ। ਪਰ ਅਸੀਂ ਇਸ ਯਕੀਨ ਦਿਵਾਉਂਦੇ ਹਾਂ ਪੰਜਾਬ ਦੇ ਲੋਕਾਂ ਨੂੰ ਕਿ ਬਿਲਕੁਲ ਅਸੀਂ ਲੋਕ ਭਾਈਚਾਰਕ ਸਾਂਝ ਜਿਹੜੀ ਬਣਾ ਕੇ ਰੱਖਾਂਗੇ। ਬਹੁਤ ਕੋਸ਼ਿਸ਼ਾਂ ਪੰਜਾਬ ਨੂੰ ਡਿਸਟਰਬ ਕਰਨ ਦੀਆਂ ਸਮੇਂ-ਸਮੇਂ ਤੇ ਚੱਲਦੀਆਂ ਰਹਿੰਦੀਆਂ ਨੇ। ਕਦੇ ਕੋਈ ਆ ਵੀ ਤਾਂ ਡਰੱਗ ਵੀ ਤਾਂ ਇੱਕ ਪੰਜਾਬ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਹੀ ਹੈ, ਫਿਰ ਗੈਂਗਸਟਰ, ਫਿਰ ਫਿਰੌਤੀਆਂ, ਹੈ ਨਾ, ਤਾਂ ਕਿ ਇਹ ਲੱਗੇ ਕਿ ਪੰਜਾਬ ਜਿਹੜਾ ਉਹ ਅਸ਼ਾਂਤੀ ਦਾ ਸੂਬਾ ਬਣ ਗਿਆ ਫੇਰ ਦੁਬਾਰਾ। ਜਦ ਕਿ ਸਾਡੇ ਇੱਥੇ ਕੋਈ ਤਿਉਹਾਰ ਜਿਵੇਂ ਕੱਲ ਹੋਲੀ ਸੀ, ਤੁਸੀਂ ਉੱਧਰਲੀਆਂ ਘਟਨਾਵਾਂ ਦੇਖੋ ਕਿ ਕਿਵੇਂ ਕਿਤੇ ਜਲੂਸ ਨੂੰ ਬੜੀ ਮੁਸ਼ਕਲ ਨਾਲ ਕੱਢਣਾ ਪਿਆ, ਕਿਤੇ ਲਾਠੀਚਾਰਜ ਕਰਨਾ ਪਿਆ। ਪਰ ਸਾਡੇ ਇੱਥੇ ਇਸ ਤਰ੍ਹਾਂ ਦਾ ਨਹੀਂ ਹੁੰਦਾ। ਜੇ ਕੋਈ ਜਿਹੜੇ ਗੈਰ ਸਮਾਜਿਕ ਅਨਸਰ ਜਿਹੜੇ ਨੇ ਕੋਈ ਇਸ ਤਰ੍ਹਾਂ ਦੀ ਕੋਸ਼ਿਸ਼ ਕਰਨਗੇ ਤਾਂ ਪੁਲਿਸ ਜਿਹੜੀ ਹੈ ਨਾਲ ਦੀਆਂ ਰਿਜ਼ਲਟ ਵੀ ਦਿੰਦੀ ਹੈ। ਤੇ ਜਿਹੜੇ ਮੋਗੇ 'ਚ ਕੱਲ੍ਹ ਕੋਈ ਹੋਇਆ, ਭਾਵੇਂ ਉਹ ਨਿੱਜੀ ਉਹਨਾਂ ਦਾ ਸੀਗਾ ਮਾਮਲਾ, ਪਰ ਉਹਨਾਂ ਨੂੰ ਤਿੰਨ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ। ਬੱਚਾ ਜਿਹੜਾ ਸੀਹਾਂ ਦੌਦ ਪਿੰਡ ਤੋਂ, ਉਹਨਾਂ ਦੇ ਆਪਦੇ ਹੀ ਘਰ ਦੇ ਹੀ ਸੀਗੇ ਤੇ ਉਸੇ ਪਿੰਡ ਦੇ ਸੀ, ਤੇ ਉਹ ਅਗਵਾ ਹੋਇਆ ਸੀ, ਉਹ ਚੌਵੀ ਘੰਟਿਆਂ ਦੇ ਵਿੱਚ ਵਿੱਚ ਬੱਚਾ ਵੀ ਸੇਫ ਹੋ ਗਿਆ। ਸੋ ਸਾਡਾ ਜਿਹੜਾ ਪੁਲਿਸ ਦਾ ਜਿਹੜਾ ਇਕਵਿਪਮੈਂਟ ਹੈ ਜਾਂ ਪੁਲਿਸ ਕੋਲੇ ਜਿਹੜੇ ਸਾਧਨ ਨੇ ਉਹ ਬਹੁਤ ਅਪਡੇਟਡ ਨੇ। ਮੈਂ ਬਾਰ-ਬਾਰ ਤੁਹਾਨੂੰ ਦੱਸਦਾ ਰਹਿਣਾ, ਗੱਡੀਆਂ ਤੋਂ ਲੈ ਕੇ ਕੈਮਰਿਆਂ ਤੋਂ ਲੈ ਕੇ, ਕਿ ਕਿਵੇਂ ਅਸੀਂ ਇੱਕ ਦੂਜੇ ਨਾਲ ਜਿਹੜਾ ਸਹਿਯੋਗ ਕਰਕੇ ਅਪਰਾਧੀਆਂ ਨੂੰ ਫੜ ਲੈਂਦੇ। ਸੋ ਪੰਜਾਬ ਲਾਅ ਐਂਡ ਆਰਡਰ ਵਾਲੇ ਪਾਸੇ ਬਿਲਕੁਲ ਸੇਫ ਕਰੋ।
ਤਾਂ ਜਿੱਥੇ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਨੂੰ ਅਸਥਿਰ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਅਜਿਹੇ ਅਨਸਰਾਂ ਦੇ ਖਿਲਾਫ ਪੁਲਿਸ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਤਾਂ ਉੱਥੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਜੋ ਟਵੀਟ ਕੀਤਾ ਗਿਆ, ਉਹਨਾਂ ਲਿਖਿਆ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਹੋਰ ਗ੍ਰਨੇਡ ਹਮਲਾ, ਇਸ ਵਾਰ ਖੰਡਵਾਲਾ ਵਿੱਚ ਇੱਕ ਮੰਦਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਪੰਜਾਬ ਵਿੱਚ ਡਰ ਦਾ ਮਾਹੌਲ ਹੈ ਤੇ ਲੋਕ ਸੱਚਮੁੱਚ ਅਸੁਰੱਖਿਅਤ ਮਹਿਸੂਸ ਕਰ ਰਹੇ ਹਨ। ਇਹੀ ਸਮਾਂ ਹੈ ਕਿ ਆਪ ਪੰਜਾਬ ਸਰਕਾਰ ਆਪਣੀ ਡੂੰਘੀ ਨੀਂਦ ਤੋਂ ਉੱਠੇ ਅਤੇ ਕਾਰਵਾਈ ਕਰੇ ਤੇ ਅਜਿਹੇ ਮਾਮਲਿਆਂ ਦੇ ਵਿੱਚ ਸਖਤ ਕਾਰਵਾਈ ਦੀ ਵੀ ਜੋ ਕਿ ਮੰਗ ਕੀਤੀ ਜਾ ਰਹੀ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪੰਜਾਬ ਸਰਕਾਰ ਦਾ ਬੁਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ। ਕੋਟਕਪੂਰਾ ਦੇ ਵਿੱਚ ਪੀਲਾ ਪੰਜਾ ਚੱਲਿਆ ਗਿਆ, ਜਿੱਥੇ ਕਿ ਨਸ਼ਾ ਤਸਕਰਾਂ ਦਾ ਘਰ ਤੋੜ ਦਿੱਤਾ ਗਿਆ। ਲਗਾਤਾਰ ਅਜਿਹੀ ਕਾਰਵਾਈ ਜੋ ਕਿ ਪੁਲਿਸ ਦੇ ਵੱਲੋਂ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਹੋਰਨਾਂ ਕਈ ਜਗ੍ਹਾਵਾਂ ਤੇ ਨਸ਼ਾ ਤਸਕਰਾਂ ਦੇ ਜੋ ਕਿ ਘਰ ਢਹਿ ਢੇਰੀ ਇਸ ਤੋਂ ਪਹਿਲਾਂ ਕੀਤੇ ਜਾ ਚੁੱਕੇ ਨੇ ਤੇ ਹੁਣ ਅਜਿਹਾ ਹੀ ਐਕਸ਼ਨ ਕੋਟਕਪੂਰਾ ਦੇ ਵਿੱਚ ਵੀ ਨਜ਼ਰ ਆਇਆ, ਜਿੱਥੇ ਕਿ ਪੀਲਾ ਪੰਜਾ ਚੱਲਿਆ, ਨਸ਼ਾ ਤਸਕਰ ਦਾ ਘਰ ਢਹਿ ਢੇਰੀ ਕਰ ਦਿੱਤਾ ਗਿਆ। ਆ ਤਾਂ ਅਜਿਹੀ ਕਾਰਵਾਈ ਜੋ ਕਿ ਲਗਾਤਾਰ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ, ਸਾਫ਼-ਸਾਫ਼ ਸਖਤ ਸੁਨੇਹਾ ਹੋਰਨਾਂ ਨਸ਼ਾ ਤਸਕਰਾਂ ਨੂੰ ਦਿੱਤਾ ਜਾ ਰਿਹਾ ਹੈ ਕਿ ਜੋ ਅਜੇ ਵੀ ਬਾਜ਼ ਨਹੀਂ ਆਵੇਗਾ ਫਿਰ ਉਸ ਦਾ ਹਸ਼ਰ ਇਹੀ ਹੋਵੇਗਾ, ਅੰਜਾਮ ਇਹੀ ਹੋਵੇਗਾ ਤੇ ਇਸੇ ਤਰੀਕੇ ਦੀ ਕਾਰਵਾਈ ਦਾ ਸਾਹਮਣਾ ਕਰਨਾ ਪਵੇਗਾ। ਜਿਹੜੇ ਵੀ ਨਸ਼ਾ ਤਸਕਰ ਨੇ ਨਸ਼ੇ ਦੀ ਕਮਾਈ ਤੋਂ, ਨਸ਼ੇ ਤਸਕਰੀ ਦੀ ਨਸ਼ਾ ਤਸਕਰੀ ਦੀ ਕਮਾਈ ਤੋਂ ਘਰ ਬਣਾਏ ਨੇ, ਉਹ ਘਰਾਂ ਨੂੰ ਇਸੇ ਤਰੀਕੇ ਦੇ ਨਾਲ ਢਹਿ ਢੇਰੀ ਕੀਤਾ ਜਾਵੇਗਾ ਤੇ ਇੱਕ ਇੱਕ ਕਰਕੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਦੇ ਵੱਲੋਂ ਅਜਿਹੀ ਕਾਰਵਾਈ ਜੋ ਕਿ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਤੇ ਤੁਹਾਨੂੰ ਇਹ ਕੋਟਕਪੂਰਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਨਸ਼ਾ ਤਸਕਰ ਦਾ ਘਰ ਪੁਲਿਸ ਦੇ ਵੱਲੋਂ ਤੋੜ ਦਿੱਤਾ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਦੇਵਾਨੰਦ ਜੁੜ ਚੁੱਕੇ ਨੇ। ਦੇਵਾਨੰਦ, ਹੁਣ ਕੋਟਕਪੂਰਾ ਦੇ ਵਿੱਚ ਵੀ ਬੁਲਡੋਜ਼ਰ ਐਕਸ਼ਨ ਨਜ਼ਰ ਆਇਆ, ਕੀ ਕੋਈ ਜਾਣਕਾਰੀ, ਆਖਰਕਾਰ ਕਿਹੜੇ ਨਸ਼ਾ ਤਸਕਰ ਦਾ ਇਹ ਘਰ ਹੈ, ਉਸ ਨਾਲ ਜੁੜੀ ਹੋਈ ਹੋਰ ਕੀ ਕੋਈ ਜਾਣਕਾਰੀ?
ਹਾਂ ਬਿਲਕੁਲ ਦਾਈ, ਫਰੀਦਕੋਟ ਫਰੀਦਕੋਟ ਦੇ ਕੋਟਕਪੂਰਾ ਵਿੱਚ ਬੁਲਡੋਜ਼ਰ ਜਿਹੜਾ ਕਿ ਐਕਸ਼ਨ ਜਾਰੀ ਆ। ਤਾਂ ਫਰੀਦਕੋਟ ਦੇ ਕੋਟਕਪੂਰਾ ਵਿੱਚ ਇੰਦਰਾ ਕਲੋਨੀ ਜਿਹੜੀ ਬਣੀ ਹੋਈ ਹੈ, ਛੱਜ ਗੰਡੇ ਦਾ ਮਹੱਲਾ ਕਿਹਾ ਜਾ ਰਿਹਾ, ਤਾਂ ਕਾਫੀ ਲੋਕ ਆ ਨਸ਼ੇ ਦਾ ਕੰਮ ਸੀ ਤੇ ਪੰਜ ਘਰਾਂ ਦੀ ਜਿਹੜਾ ਕੀ ਹੈ ਬੁਲਡੋਜ਼ਰ ਚਲਾ ਦਿੱਤਾ ਗਿਆ। ਤਾਂ ਇਹਨਾਂ ਦੀ ਘਰ ਦੀਆਂ ਔਰਤਾਂ ਤੇ ਅਤੇ ਜਿਹੜੇ ਹੋਰ ਲੜਾ ਲੜਕੇ ਸੀ ਉਹਨਾਂ ਤੇ ਕਈ ਤਰ੍ਹਾਂ ਦੇ ਮੁਕੱਦਮੇ ਸੀ ਤੇ ਨਸ਼ਾ ਕਾਫੀ ਲੰਮੇ ਸਮੇਂ ਤੋਂ ਜਿਹੜਾ ਵੇਚਦੇ ਆ ਰਹੇ ਸੀ। ਤਾਂ ਪਿਛਲੇ ਦਿਨੀ ਖਬਰ ਵੀ ਚਲਾਈ ਸੀ ਜਦੋਂ ਨਸ਼ਾ ਤਸਕਰ ਘਰ ਛੱਡ ਕੇ ਚਲੇ ਗਏ ਤੇ ਜਿੰਦੇ ਲਾ ਕੇ ਚਲੇ ਗਏ ਸੀ। ਲੇਕਿਨ ਹੁਣ ਪ੍ਰਸ਼ਾਸਨ ਵੱਲੋਂ ਜਿਹੜੀ ਕਾਰਵਾਈ ਲਗਾਤਾਰ ਜਾਰੀ ਸੀ, ਪਹਿਲਾਂ ਨੋਟਿਸ ਕੱਢ ਦਿੱਤਾ ਗਿਆ ਸੀ, ਉਸ ਤੋਂ ਬਾਅਦ ਅੱਜ ਪੂਰਾ ਬੁਲਡੋਜ਼ਰ ਸਿਸਟਮ ਜਿਹੜਾ ਚਲਾਇਆ ਜਾ ਰਿਹਾ, ਤਾਂ ਘਰ ਆ ਜਿਹੜੇ ਉਹਨਾਂ ਦੇ ਢਾਹ ਦਿੱਤੇ ਗਏ ਨੇ। ਤਾਂ ਮੌਕੇ ਤੇ ਐਸਐਸਪੀ ਪ੍ਰਗਿਆ ਜੈਨ, ਐਸਡੀਐਮ ਨਿਓ, ਪੂਰਾ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ। ਤਾਂ ਲੋਕਾਂ ਨੇ ਉੱਥੇ ਧੰਨਵਾਦ ਵੀ ਕੀਤਾ ਪੰਜਾਬ ਸਰਕਾਰ ਦਾ ਤੇ ਪੁਲਿਸ ਦਾ ਵੀ ਅਸੀਂ ਬਹੁਤ ਦੁਖੀ ਸੀ, ਇਹ ਲੋਕ ਜਿਹੜੇ ਨਸ਼ਾ ਕਾਫੀ ਚਿਰ ਤੋਂ ਕਰਦੇ ਸੀ, ਤਾਂ ਇਹਨਾਂ ਨੇ ਜਿਹੜੇ ਘਰ ਪਾਏ ਹੋਏ ਆ ਤਾਂ ਸਾਨੂੰ ਪਰੇਸ਼ਾਨ ਕਰਦੇ ਸੀ। ਤਾਂ ਲੇਕਿਨ ਪੁਲਿਸ ਦੇ ਸੈਕਸ਼ਨ ਤੋਂ, ਸਰਕਾਰ ਦੇ ਸੈਕਸ਼ਨ ਤੋਂ ਲੋਕ ਉੱਥੇ ਖੁਸ਼ ਨਜ਼ਰ ਆਏ। ਤਾਂ ਲਗਾਤਾਰ ਕਾਰਵਾਈ ਜਿਹੜੀ ਜਾਰੀ ਰਹੂਗੀ। ਐਸਐਸਪੀ ਪ੍ਰਗਿਆ ਜੈਨ ਨੇ ਕਿਹਾ ਕਿ ਅਸੀਂ ਕਿਸੇ ਨੂੰ ਨਹੀਂ ਬਖਸ਼ਾਂਗੇ ਕਿਉਂਕਿ ਸਰਕਾਰ ਸਖਤ ਹੈ, ਬਿਲਕੁਲ ਕਿਸੇ ਨੂੰ ਇਸ ਚੀਜ਼ ਤੇ ਬਖਸ਼ਿਆ ਨਹੀਂ ਜਾਵੇਗਾ ਜੀ।
ਹਾਂ ਦੇਵਾਨੰਦ, ਕੋਟਕਪੂਰਾ ਦੇ ਵਿੱਚ ਕੁੱਲ ਕਿੰਨੇ ਨਸ਼ਾ ਤਸਕਰਾਂ ਤੇ ਇਸ ਤਰੀਕੇ ਦਾ ਸ਼ਿਕੰਜਾ ਕੱਸਿਆ ਗਿਆ ਹੈ? ਆ ਕਿੰਨੇ ਸਮੇਂ ਤੋਂ ਨਸ਼ਾ ਤਸਕਰੀ ਦੇ ਵਿੱਚ ਦੱਸੇ ਜਾ ਰਹੇ ਨੇ, ਕਿੰਨੇ ਮਾਮਲੇ ਇਹਨਾਂ ਦੇ ਖਿਲਾਫ ਦਰਜ ਨੇ?
ਬਿਲਕੁਲ ਦਾਈ, ਕਿਉਂਕਿ ਲੰਮੇ ਸਮੇਂ ਤੋਂ ਕੰਮ ਕਰਦੇ ਸੀ, ਤਾਂ ਇਹਨਾਂ ਦੇ ਜਿਹੜੇ ਕਾਰਵਾਈ ਆ, ਪੰਜ ਘਰਾਂ ਤੇ ਜਿਹੜੀ ਕਾਰਵਾਈ ਹੈ ਕੀਤੀ ਜਾ ਰਹੀ ਹੈ। ਤਾਂ ਕਾਫੀ ਲੰਮੇ ਸਮੇਂ ਤੋਂ ਇਹ ਨਸ਼ਾ ਤਸਕਰੀ ਦਾ ਕੰਮ ਕਰਦੇ ਸੀ, ਆਸ-ਪਾਸ ਦੇ ਲੋਕ ਆ ਜਿਹੜੇ ਆਣਗੁਆਂਢ ਸਾਹਿਬ ਇਹਨਾਂ ਤੋਂ ਦੁਖੀ ਸੀ। ਤਾਂ ਲੇਕਿਨ ਇਹਨਾਂ ਦੇ ਮੁਕੱਦਮੇ, ਕਈ ਮੁਕੱਦਮੇ ਦਰਜ ਨੇ, ਦਰਜਨਾਂ ਮੁਕੱਦਮੇ ਇਹਨਾਂ ਦੇ ਦਰਜ ਨੇ ਤੇ ਆਈ ਵਾਰੀ ਬਾਜ਼ ਨਹੀਂ ਆਉਂਦੇ ਕਿਉਂਕਿ ਜ਼ਮਾਨਤਾਂ ਮਿਲ ਜਾਂਦੀਆਂ ਨੇ, ਬਾਹਰ ਆ ਜਾਂਦੇ ਆ ਜਾਂਦੇ ਸੀ। ਤਾਂ ਲੇਕਿਨ ਹੁਣ ਪੁਲਿਸ ਦਾ ਸਖਤ ਐਕਸ਼ਨ ਹੈ ਸਰਕਾਰ ਦਾ, ਤੇ ਇਸ ਕਰਕੇ ਦੀ ਕਾਰਵਾਈ ਤੋਂ ਲੋਕ ਖੁਸ਼ ਨਜ਼ਰ ਆ ਰਹੇ ਨੇ ਜੀ।
ਆ ਠੀਕ ਹੈ ਦੇਵਾਨੰਦ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ ਹੈ। ਕੋਟਕਪੂਰਾ ਦੀਆਂ ਤਸਵੀਰਾਂ ਵਿਖਾ ਰਹੇ ਜਿੱਥੇ ਕਿ ਪੀਲਾ ਪੰਜਾ ਚੱਲਿਆ। ਆ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇਹ ਕਾਰਵਾਈ ਕੀਤੀ ਜਾ ਰਹੀ ਹੈ। ਆ ਕੋਟਕਪੂਰਾ ਦੇ ਵਿੱਚ ਪੰਜ ਦੇ ਕਰੀਬ ਜੋ ਨਸ਼ਾ ਤਸਕਰ ਦੱਸੇ ਜਾ ਰਹੇ, ਜਿਨ੍ਹਾਂ ਦੇ ਖਿਲਾਫ ਇਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਸ਼ਿਕੰਜਾ ਕੱਸਿਆ ਜਾ ਰਿਹਾ। ਜਿਹੜੇ ਵੀ ਨਸ਼ਾ ਨਸ਼ਾ ਤਸਕਰਾਂ ਨੇ ਨਸ਼ਾ ਤਸਕਰੀ ਦੀ ਕਮਾਈ ਦੇ ਨਾਲ ਘਰ ਬਣਾਏ ਨੇ, ਤਾਂ ਉਹਨਾਂ ਦੇ ਰਹਿਣ ਬਸੇਰਿਆਂ, ਉਹਨਾਂ ਦੇ ਘਰਾਂ ਨੂੰ ਇਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਢਹਿ ਢੇਰੀ ਕੀਤਾ ਜਾ ਰਿਹਾ ਤੇ ਸਖਤ ਸੁਨੇਹਾ ਦੇਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਕਿ ਜੇਕਰ ਅਜੇ ਵੀ ਕੋਈ ਨਸ਼ਾ ਤਸਕਰੀ ਕਰੇਗਾ, ਅਜੇ ਵੀ ਬਾਜ਼ ਨਹੀਂ ਆਵੇਗਾ, ਤਾਂ ਉਹਨਾਂ ਦਾ ਹਸ਼ਰ ਵੀ ਅਜਿਹਾ ਹੀ ਹੋਵੇਗਾ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਮਨੀਕਰਨ ਸਾਹਿਬ ਦੇ ਵਿੱਚ ਪੰਜਾਬ ਤੋਂ ਮੱਥਾ ਟੇਕਣ ਪਹੁੰਚੇ ਲੋਕਾਂ ਦਾ ਹੁੜਦੰਗ ਨਜ਼ਰ ਆਇਆ। ਬਾਈਕ ਸਵਾਰਾਂ ਨੇ ਬੈਰੀਕੇਡਿੰਗ ਜ਼ਬਰਦਸਤੀ ਹਟਾ ਦਿੱਤੀ, ਸਾਡਾ ਬੈਰੀਅਰ ਦੇ ਮੁਲਾਜ਼ਮਾਂ ਦੇ ਨਾਲ ਭਿੜਦੇ ਹੋਏ ਨਜ਼ਰ ਆਏ। ਬਾਈਕ ਸਵਾਰਾਂ ਨੇ ਬੈਰੀਅਰ ਤੇ ਲੱਗੇ ਸਾਡਾ ਬੈਰੀਅਰ ਦੇ ਮੁਲਾਜ਼ਮਾਂ ਦੇ ਨਾਲ ਭਿੜੇ ਨੇ। ਬੈਰੀਅਰ ਦੀ ਫੀਸ ਨੂੰ ਲੈ ਕੇ ਦਰਅਸਲ ਇਹ ਪੂਰਾ ਵਿਵਾਦ ਹੋਇਆ। ਸਾਡਾ ਬੈਰੀਅਰ ਤੇ ਇਹ ਗ੍ਰੀਨ ਟੈਕਸ ਜੋ ਕਿ ਵਸੂਲਿਆ ਜਾਂਦਾ, ਜਿਸ ਦਾ ਕਿ ਇਹਨਾਂ ਦੇ ਵਿਰੋਧ ਕੀਤਾ ਜਾਂਦਾ ਹੈ। ਬਾਹਰੀ ਸੂਬਿਆਂ ਦੇ ਲੋਕਾਂ ਤੋਂ ਗ੍ਰੀਨ ਟੈਕਸ ਲਿਆ ਜਾਂਦਾ ਹੈ। ਗ੍ਰੀਨ ਟੈਕਸ ਕਰੀਬ ਪੰਜਾਹ ਰੁਪਏ ਦੇ ਆਸ-ਪਾਸ ਹੁੰਦਾ ਹੈ ਤੇ ਇਸੇ ਗ੍ਰੀਨ ਟੈਕਸ ਨੂੰ ਲੈ ਕੇ ਦਰਅਸਲ ਇਹ ਪੂਰਾ ਹੰਗਾਮਾ ਹੋ ਜਾਂਦਾ ਹੈ। ਦਰਅਸਲ ਮਨੀਕਰਨ ਸਾਹਿਬ ਦੇ ਵਿੱਚ ਜੋ ਕਿ ਪੰਜਾਬ ਤੋਂ ਮੱਥਾ ਟੇਕਣ ਦੇ ਲਈ ਇਹ ਲੋਕ ਪਹੁੰਚੇ ਹੋਏ ਸਨ, ਉਹਨਾਂ ਦੇ ਵੱਲੋਂ ਇਹ ਪੂਰਾ ਹੁੜਦੰਗ ਮਚਾਇਆ ਜਾਂਦਾ ਹੈ। ਪੂਰੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਕਿ ਕਿਵੇਂ ਬਾਈਕ ਸਵਾਰਾਂ ਨੇ ਬੈਰੀਕੇਡਿੰਗ ਨੂੰ ਜ਼ਬਰਦਸਤੀ ਹਟਾ ਦਿੱਤਾ, ਸਾਡਾ ਬੈਰੀਅਰ ਦੇ ਮੁਲਾਜ਼ਮਾਂ ਦੇ ਨਾਲ ਭਿੜਦੇ ਹੋਏ ਨਜ਼ਰ ਆਏ। ਬਾਈਕ ਸਵਾਰਾਂ ਨੇ ਬੈਰੀਅਰ ਤੇ ਲੱਗੇ ਜਿਹੜੇ ਕਿ ਮੁਲਾਜ਼ਮ ਉਹਨਾਂ ਦੇ ਨਾਲ ਹੰਗਾਮਾ ਕੀਤਾ, ਸਾਡਾ ਬੈਰੀਅਰ ਦੇ ਮੁਲਾਜ਼ਮਾਂ ਦੇ ਨਾਲ ਭਿੜਦੇ ਹੋਏ, ਜੋ ਕਿ ਤਸਵੀਰਾਂ ਦੇ ਵਿੱਚ ਵੀ ਵੇਖੇ ਜਾ ਸਕਦੇ ਨੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਤੁਲਸੀ ਭਾਰਤੀ ਜੁੜ ਚੁੱਕੇ ਨੇ। ਤੁਲਸੀ, ਫਿਲਹਾਲ ਦੀ ਕੀ ਕੋਈ ਜਾਣਕਾਰੀ ਹੈ, ਕਦੋਂ ਇਹ ਪੂਰਾ ਮਾਮਲਾ ਹੈ, ਕਦੋਂ ਇਹ ਪੂਰਾ ਹੰਗਾਮਾ ਹੁੰਦਾ ਹੈ, ਕੀ ਹੁਣ ਤੱਕ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਵੀ ਕੀਤੀ ਗਈ ਹੈ?
हाँ देखिए परमिंदर, जिस तरह से लगातार जो है वो बाहरी राज्य पंजाब की अगर बात करें तो बड़ी संख्या में गुरुद्वारा सिंह साहिब मणिकर्ण के लिए जो है वो इस वक्त श्रद्धालु पिछले लगभग एक सप्ताह से लगातार जो है बड़ी संख्या में पहुंच रहे हैं। लेकिन जिस तरह से वहां पर जो श्रद्धालुओं के द्वारा जो हुड़दंगबाजी की गई है, खासकर मणिकर्ण का एरिया की अगर बात करें तो ये साडा बैरियर है जहां की चार दिन पहले की वीडियो है, जहां पंजाब के आए हुए श्रद्धालुओं के द्वारा जबरदस्ती जो है वहां पर जो टोल बैरियर, जो साडा बैरियर लगाया गया था उसका बोर्ड हटाया गया और वहां पर हुड़दंगबाजी की है। वहां पर जो कर्मचारी थे उनसे कहीं ना कहीं भिड़ते हुए भी नजर आए, क्योंकि यहाँ आने पर जो है जो साडा बैरियर लगाया गया है जहां पर साडा की फीस वसूली जा रही है, इसको लेकर जो है श्रद्धालुओं में कहीं ना कहीं खास नाराजगी दिखी और उसके बाद वहां पर जो कर्मचारी थे उनके साथ जो है वो बहस भी हुई और काफी जिस तरह से काफी देर तक जो है ये हंगामा चलता रहा। इस तरह की तस्वीरें जो है कुल्लू जिला के तमाम जगह जगह के क्षेत्रों में आई है, जहां पर पंजाब से आए हुए श्रद्धालुओं के द्वारा जो है वो जगह जगह पर स्थानीय लोगों के साथ भी जो है वो कहीं ना कहीं भिड़ते नजर आए। तो कुल मिलाकर जिस तरह से ये जो वीडियो है ये चार दिन पहले का बताया जा रहा है, जब कसोल की अगर बात करें जहां पर साडा बैरियर लगाया गया है और साडा बैरियर पे जो फीस ली जाती है उसके एवज में जो है ये जो श्रद्धालु थे वहां पर कर्मचारियों के साथ उलझे हैं और उलझने के बाद इन्होंने जो है वहां पर हंगामा खड़ा किया है, जहां पर हुड़दंगबाजी की है और जबरदस्ती जो है बोर्ड को हटाया गया। तो कहीं ना कहीं अपने आप में जिस तरह से कानून व्यवस्था की अगर बात करें तो लगातार जो है वो बाहरी राज्यों से जितने भी लोग यहाँ पर आ रहे हैं वो कहीं ना कहीं कानून व्यवस्था पर भी जो है वो कहीं ना कहीं उसको भी ठेस पहुंचा रहे हैं, क्योंकि बहुत सारे श्रद्धालु ऐसे भी थे जिन्होंने बिना हेलमेट के भी यहाँ पर पहुंचे हैं, बिना नंबर के बाइक में भी पहुंचे हैं। तो कुल मिलाकर ये नजारे जो है तीन चार दिन लगातार जो है इस तरह की हुड़दंगबाजी वहां पर दिखी है, जहां पर जगह जगह पर श्रद्धालुओं के द्वारा जो हुड़दंगबाजी की उससे जाम की समस्या का सामना भी लोगों को वहां पर पड़ा है, क्योंकि बड़ी संख्या में होली मोहल्ला के लिए जो है पंजाब से जो श्रद्धालु है वो मणिकर्ण गुरुद्वारा सिंह साहिब में माथा टेकने के लिए आते हैं और लगभग ये पिछले तीन चार दिन से लगातार आ रहे हैं और अभी भी जो है वो ये सिलसिला जारी है, जहां पर जगह जगह पर ये जो पंजाब से आए हुए श्रद्धालु है ये कहीं ना कहीं स्थानीय लोगों से भी उलझते हुए नजर आ रहे हैं।
ਜੀ
जी परमिंदर।
ਆ ਤੁਲਸੀ, ਬੈਰੀਅਰ ਵਾਲਿਆਂ ਦੇ ਵੱਲੋਂ ਕੋਈ ਸ਼ਿਕਾਇਤ ਪੁਲਿਸ ਦੇ ਕੋਲ ਦਰਜ ਕਰਵਾਈ ਗਈ ਹੈ ਜਾਂ ਕਿਸੇ ਤੇ ਕੋਈ ਕਾਰਵਾਈ ਕੀਤੀ ਗਈ ਹੈ?
देखिए परमिंदर, इस बारे में जो है वो प्रशासन के पास हालांकि किसी तरह का लिखित शिकायत जो है वो अभी तक नहीं दी गई है, लेकिन जिस तरह से वीडियो वायरल हुआ है उसके आधार पर अब पुलिस जो है इसकी छानबीन करने की बात कही जा रही है कि पुलिस छानबीन करेगी, लेकिन लगातार जगह जगह पर जिस तरह से इस तरह की घटनाएं हुई है, हालांकि सोशल मीडिया पर इस तरह के बहुत सारे वीडियोज वायरल हो रहे हैं, जहां पर कुल्लू की बात करें या फिर पर जो टोल बैरियर है, चाहे वो टकोली टकोली टोल बैरियर की बात करें जो लगभग यहाँ से चालीस कुल्लू से चालीस किलो किलोमीटर पीछे है, और इसके अलावा एक बैरियर जो है मनाली की तरफ को भी जाता है, वहां पर भी इस तरह की वीडियो सामने आई है जहां पर ये बहुत सारे लोग जो है वो उलझते हुए नजर आ रहे हैं। खासकर पंजाब के श्रद्धालुओं की अगर बात करें तो हर साल जो है बड़ी संख्या में श्रद्धालु यहाँ पर पहुंचते हैं। होली मोहल्ला की बात करें, चाहे वो गुरुद्वारा सिंह साहिब मणिकर्ण की बात करें, लेकिन इस तरह की तस्वीरें जो है हर साल ही निकलती है।
ਜੀ
जहां पर हालांकि पुलिस की बात करें तो पुलिस की तरफ से भी कोई खास कार्रवाई जो है वो नहीं की गई, क्योंकि बहुत सारे लोग जिस तरह से बिना हेलमेट और बिना बाइक नंबर की बाइक चलाकर यहाँ पहुंच रहे हैं, लेकिन उस उन पर जो है किस तरह की कार्रवाई फिलहाल पुलिस की तरफ से नहीं की जा रही है।
ਠੀਕ ਹੈ
जी।
ਆ ਠੀਕ ਹੈ ਤੁਲਸੀ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਦਰਅਸਲ ਮਨੀਕਰਨ ਸਾਹਿਬ ਦੇ ਵਿੱਚ ਪੰਜਾਬ ਤੋਂ ਜੋ ਕਿ ਲੋਕ ਮੱਥਾ ਟੇਕਣ ਦੇ ਲਈ ਪਹੁੰਚੇ ਹੋਏ ਸਨ, ਨੌਜਵਾਨ ਮੱਥਾ ਟੇਕਣ ਦੇ ਲਈ ਪਹੁੰਚੇ ਸਨ ਤੇ ਇਸੇ ਦੌਰਾਨ ਬਾਈਕ ਸਵਾਰਾਂ ਨੇ ਬੈਰੀਕੇਡਿੰਗ ਨੂੰ ਜ਼ਬਰਦਸਤੀ ਹਟਾ ਦਿੱਤਾ। ਸਾਡਾ ਬੈਰੀਅਰ ਦੇ ਮੁਲਾਜ਼ਮਾਂ ਦੇ ਨਾਲ ਜੋ ਕਿ ਭਿੜਦੇ ਹੋਏ ਨਜ਼ਰ ਆਏ। ਪੂਰੀਆਂ ਤਸਵੀਰਾਂ ਵੀ ਜੋ ਕਿ ਇਹ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਹਾਲਾਂਕਿ ਬੈਰੀਅਰ ਦੇ ਵੱਲੋਂ ਕੋਈ ਕਿਸੇ ਤਰੀਕੇ ਦੀ ਸ਼ਿਕਾਇਤ ਦਰਜ ਨਹੀਂ ਕਰਵਾਈ ਗਈ, ਹਾਲਾਂਕਿ ਪੁਲਿਸ ਦੇ ਵੱਲੋਂ ਵੀ ਕੋਈ ਅਜਿਹੀ ਕਾਰਵਾਈ ਨਹੀਂ ਕੀਤੀ ਗਈ, ਪਰ ਪੂਰੀਆਂ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਇਹ ਪੂਰਾ ਹੁੜਦੰਗ ਮਚਾਇਆ ਜਾਂਦਾ ਹੈ, ਕਿਸ ਤਰੀਕੇ ਦੇ ਨਾਲ ਬੈਰੀਅਰ ਦੇ ਮੁਲਾਜ਼ਮਾਂ ਦੇ ਨਾਲ ਇਹ ਨੌਜਵਾਨ ਭਿੜਦੇ ਹੋਏ ਨਜ਼ਰ ਆਏ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਮੁਕਤਸਰ ਸਾਹਿਬ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਜੋੜੀਆਂ ਨਹਿਰਾਂ ਦੇ ਵਿੱਚ ਪਿਓ ਪੁੱਤ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਰੁੜ ਗਏ ਨੇ। ਗੋਤਾਖੋਰਾਂ ਦੇ ਵੱਲੋਂ ਜਿਨ੍ਹਾਂ ਦੀ ਲਗਾਤਾਰ ਭਾਲ ਕੀਤੀ ਜਾ ਰਹੀ ਹੈ। ਪੁਲਿਸ ਵੀ ਮੌਕੇ ਤੇ ਪਹੁੰਚੀ ਹੈ। ਪਿੰਡ ਵੜਿੰਗ ਦੇ ਨੇੜੇ ਦਰਅਸਲ ਇਹ ਹਾਦਸਾ ਵਾਪਰਿਆ। ਪਿੰਡ ਮੜਾਕ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਇਹ ਦੋਵੇਂ ਪਿਓ ਪੁੱਤਰ। ਮੁਕਤਸਰ ਸਾਹਿਬ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ ਇੱਥੇ ਕਿ ਇਹ ਵੱਡਾ ਹਾਦਸਾ ਅਚਾਨਕ ਵਾਪਰ ਗਿਆ। ਜੋੜੀਆਂ ਨਹਿਰਾਂ ਦੇ ਵਿੱਚ ਪਿਓ ਪੁੱਤ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਰੁੜ ਗਏ ਨੇ। ਆ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਹੋਰ ਵੀ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਉਸੇ ਵੇਲੇ ਹੀ ਮੌਕੇ ਤੇ ਪਹੁੰਚੇ। ਗੋਤਾਖੋਰਾਂ ਦੀ ਮਦਦ ਦੇ ਨਾਲ ਲਗਾਤਾਰ ਪਿਓ ਪੁੱਤ ਦੀ ਭਾਲ ਕੀਤੀ ਜਾ ਰਹੀ ਹੈ। ਪੁਲਿਸ ਪਾਰਟੀ ਵੀ ਮੌਕੇ ਤੇ ਪਹੁੰਚੀ ਹੈ। ਦਰਅਸਲ ਪਿੰਡ ਵੜਿੰਗ ਦੇ ਨੇੜੇ ਇਹ ਪੂਰਾ ਹਾਦਸਾ ਵਾਪਰਿਆ। ਪਿੰਡ ਮੜਾਕ ਦੇ ਰਹਿਣ ਵਾਲੇ ਇਹ ਪਿਓ ਪੁੱਤ ਦੱਸੇ ਜਾ ਰਹੇ ਨੇ। ਫਿਲਹਾਲ ਪੂਰਾ ਮਾਮਲਾ ਕੀ ਅਸਲ ਦੇ ਵਿੱਚ ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਦੂਜੇ ਪਾਸੇ ਗੋਤਾਖੋਰਾਂ ਦੀਆਂ ਟੀਮਾਂ ਲਗਾਤਾਰ ਪਿਓ ਪੁੱਤ ਦੀ ਭਾਲ ਦੇ ਵਿੱਚ ਜੁਟੀਆਂ ਹੋਈਆਂ ਨੇ। ਦਰਅਸਲ ਮੁਕਤਸਰ ਸਾਹਿਬ ਦੇ ਨਾਲ ਜੁੜੀ ਹੋਈ ਵੱਡੀ ਖਬਰ ਇੱਥੇ ਕਿ ਜੌੜੀਆਂ ਨਹਿਰਾਂ ਦੇ ਵਿੱਚ ਪਿਓ ਪੁੱਤ ਭੇਦ ਭਰੇ ਹਾਲਾਤਾਂ ਦੇ ਵਿੱਚ ਇਸ ਨਹਿਰ ਦੇ ਵਿੱਚ ਰੁੜ ਜਾਂਦੇ ਨੇ। ਆ ਤਾਂ ਉਸ ਤੋਂ ਬਾਅਦ ਚ ਗੋਤਾਖੋਰਾਂ ਦੀਆਂ ਟੀਮਾਂ ਨੂੰ ਮੌਕੇ ਤੇ ਬੁਲਾਇਆ ਜਾਂਦਾ ਹੈ, ਜਿਨ੍ਹਾਂ ਦੇ ਲਗਾਤਾਰ ਇਹ ਪੁੱਤਰੀ ਪਿਓ ਪੁੱਤਰ ਦੀ ਭਾਲ ਕੀਤੀ ਜਾ ਰਹੀ ਹੈ। ਉੱਥੇ ਹੀ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਵੀ ਉਸੇ ਦੌਰਾਨ ਮੌਕੇ ਤੇ ਪਹੁੰਚ ਗਏ।
ਉਧਰ ਬਾਬਾ ਬਕਾਲਾ ਨੇੜੇ ਗੁਰੂ ਘਰ ਦੇ ਵਿੱਚ ਸੇਵਾ ਦੇ ਦੌਰਾਨ ਹਾਦਸਾ ਵਾਪਰ ਗਿਆ। ਸੇਵਾ ਦੇ ਦੌਰਾਨ ਕੋਠੇ ਤੋਂ ਡਿੱਗ ਕੇ ਤੇਰਾਂ ਸਾਲ ਦੇ ਬੱਚੇ ਦੀ ਮੌਤ ਹੋ ਗਈ ਹੈ। ਪੈਰ ਤਿਲਕਣ ਦੇ ਕਾਰਨ ਦੀਵਾਨ ਹਾਲ ਤੋਂ ਛੱਤ ਤੋਂ ਇਹ ਬੱਚਾ ਡਿੱਗ ਗਿਆ, ਹੇਠਾਂ ਡਿੱਗ ਕੇ ਗੰਭੀਰ ਜ਼ਖਮੀ ਹੋਇਆ ਸੀ। ਗੁਰਸਾਹਿਬ ਸਿੰਘ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਜਿਸ ਨੇ ਕਿ ਦਮ ਤੋੜ ਦਿੱਤਾ। ਅੰਮ੍ਰਿਤਸਰ ਦੇ ਪਿੰਡ ਤਿੰਮੋਵਾਲ ਦੀ ਪੂਰੀ ਘਟਨਾ ਹੈ। ਮਾਪਿਆਂ ਦਾ ਇਕਲੌਤਾ ਪੁੱਤ ਸੀ ਮ੍ਰਿਤਕ ਗੁਰਸਾਹਿਬ ਸਿੰਘ। ਤਾਂ ਬਾਬਾ ਬਕਾਲਾ ਦੇ ਨੇੜੇ ਦਰਅਸਲ ਗੁਰੂ ਘਰ ਦੇ ਵਿੱਚ ਸੇਵਾ ਦੇ ਦੌਰਾਨ ਹੀ ਅਚਾਨਕ ਇਹ ਹਾਦਸਾ ਵਾਪਰ ਜਾਂਦਾ। ਜਦੋਂ ਸੇਵਾ ਦੇ ਦੌਰਾਨ ਕੋਠੇ ਤੋਂ ਡਿੱਗ ਕੇ ਤੇਰਾਂ ਸਾਲ ਦੇ ਬੱਚੇ ਦੀ ਜਾਨ ਚਲੀ ਗਈ।
ਮੌਤ ਗੁਰਦੁਆਰਾ ਸਾਹਿਬ ਤੋਂ ਡਿੱਗਾ ਛੱਤ ਤੋਂ, ਸਿਰ ਤੇ ਸੱਟ ਲੱਗ ਗਈ ਜ਼ਿਆਦੀ।
ਮੌਕੇ ਤੇ ਮੌਤ ਹੋ ਜਾਂਦੀ।
ਨਹੀਂ, ਰਾਹ ਵਿੱਚ ਜਾਂਦਿਆਂ ਹੋਈ ਆ, ਮੈਨੂੰ ਪੂਰਾ ਪਤਾ। ਮੈਂ ਉੱਥੋਂ ਮੈਨੂੰ ਫੋਨ ਆਇਆ ਬਾਬੇ ਗੁਰਦਿੱਤੇ ਸਾਹਿਬ ਤੋਂ, ਗੁਆਂਢੀ ਮੁੰਡੇ ਦਾ, ਚਾਚਾ ਆਹ ਗੱਲ ਹੋ ਗਈ। ਮੈਂ ਸਮਝਿਆ ਛੋਟੀ ਸੱਟ ਹੈ, ਮੈਂ ਕਿਹਾ ਚੱਲ ਤੂੰ ਲੈ ਆ ਡਾਕਟਰ ਕੋ, ਮੈਂ ਆਪ ਇੱਥੇ ਇਲਾਜ ਕਰਾ ਲੈਂਦਾ। ਮੈਨੂੰ ਕਹਿੰਦੇ ਨਹੀਂ ਚਾਚਾ, ਜ਼ਿਆਦੀ ਗੱਲ ਵਿਗੜ ਗਈ ਆ। ਅਸੀਂ ਦੋਵੇਂ ਭਰਾ ਭੱਜੇ ਗਏ ਆ। ਜਦੋਂ ਮੈਂ ਵੇਖਿਆ ਆਪਣੇ ਪੁੱਤ ਨੂੰ, ਪੁੱਤ ਮੇਰਾ ਲਹੂ ਨਾਲ ਲੱਥ-ਪੱਥ ਹੋਇਆ ਪਿਆ। ਮੈਂ ਉਸ ਵੇਲੇ ਲਾਗੇ ਮੁੰਡਾ ਸੀ, ਉਹਦੀ ਗੱਡੀ ਉੱਥੇ, ਉਸੇ 'ਚ ਚੁੱਕ ਕੇ ਪਾ ਕੇ ਮੈਂ ਸ਼ਹਿਰ ਲੈ ਗਿਆ। ਇੱਥੇ ਮੀਤ ਕੋ ਡੱਕਿਆ ਮਾੜਾ ਜਿਹਾ, ਮੀਤ ਵਾਲਿਆ ਜਵਾਬ ਦੇ ਦਿੱਤਾ ਮੈਨੂੰ। ਅਸੀਂ ਉਹ ਹੋਠੀ ਲੈ ਗਏ ਆ, ਉੱਥੇ ਜਾ ਕੇ ਦਾਖਲ ਕਰਾਇਆ। ਤਿੰਨ ਦਿਨ ਰਹੇ ਉੱਥੇ। ਚੌਥੇ ਦਿਨ ਰਾਤ ਨੂੰ ਅੱਜ ਬਾਰਾਂ ਵਜੇ ਉਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ ਕਿ ਤੇਰਾ ਪੁੱਤ ਹੈ ਨਹੀਂ।
ਡੈਥ ਸਰ ਉਦੋਂ ਅਸੀਂ ਨਾ ਉੱਥੇ ਗੋਬਿੰਦਗੜ੍ਹ ਸਾਹਿਬ ਸੇਵਾ ਕਰ ਰਹੇ ਹਾਂ ਤੇ ਸੇਵਾ ਕਰਦੇ ਜਿਵੇਂ ਪੰਜ ਸੱਤ ਮਿੰਟ ਦੇ ਅੰਦਰ ਹੀ ਇਹ ਦੂਜੇ ਬੰਨੇ ਮੁੰਡੇ ਲੰਗਰ ਹਾਲ ਉੱਪਰ ਦੀਵਾਨ ਹਾਲ ਆ, ਦੀਵਾਨ ਹਾਲ ਦੇ ਉੱਪਰ ਚੜੇ ਹੋਏ ਸ- ਉਹ ਬਾਲਣ ਵਿਛਾ ਰਹੇ ਸੀ ਉੱਥੇ। ਉਹ ਅਚਾਨਕ ਇੱਥੋਂ ਚੁ- ਕੀ ਹੋਇਆ ਕਿ ਰੱਬ ਹੀ ਜਾਣਦਾ ਇਹਨਾਂ ਨੂੰ ਪਤਾ। ਉਹ ਲਾਗੇ ਦੋ ਮੁੰਡੇ ਪੱਠੇ ਵੱਢਣ ਡਏ, ਇਹਨਾਂ ਦਾ ਗੁਆਂਢੀ ਲੱਗ ਗਈ ਆ। ਉਹਨਾਂ ਨੇ ਵੇਖਿਆ ਤਾਂ ਸਾਨੂੰ ਦਵਾ ਦਵ ਭੱਜ ਕੇ ਗਿਆ ਕਿ ਉਹ ਮੁੰਡਾ ਡਿੱਗ ਪਿਆ, ਮੁੰਡਾ ਡਿੱਗ ਪਿਆ। ਜਦੋਂ ਅਸੀਂ ਭੱਜ ਕੇ ਗਏ ਆ ਤਾਂ ਦੋ ਚਾਰ ਬੱਚੇ ਜਿਹੜੇ ਉਹਨੂੰ ਚੁੱਕਣ ਡਏ, ਪਰ ਉਹ ਥੋੜਾ ਸਰੀਰ ਪੱਖੋਂ ਹੈਲਥੀ ਸੀ, ਉਹਨਾਂ ਕੋਲ ਚੁੱਕਿਆ ਨਹੀਂ ਗਿਆ। ਫਿਰ ਉਹ ਜਾ ਕੇ ਵੇਖਿਆ ਤਾਂ ਉਹ ਪੂਰਾ ਦੰਦ ਵੀ ਨਹੀਂ ਖੋਲਦਾ, ਦੰਦ ਪੂਰੇ ਭਿੱਜੇ ਹੋਏ ਨੇ। ਪਾਣੀ ਪੂਣੀ ਪੀਣ ਦੀ ਕੋਸ਼ਿਸ਼ ਕੀਤੀ, ਉਹਨੇ ਪੀਤਾ ਨਹੀਂ। ਫਿਰ ਦਵਾ ਦਵ ਫਟਾਫਟ ਚੁੱਕਿਆ, ਇਹਨਾਂ ਨੂੰ ਫੋਨ ਕੀਤਾ ਤੇ ਪਿਤਾ ਜੀ ਜਿਹੜੇ ਹੁਣੇ ਗਏ ਨੇ, ਇਹ ਆਏ ਫਟਾਫਟ। ਲਾਗੇ ਗੁਰਦੁਆਰਾ ਸਾਹਿਬ ਦੇ ਮੁੰਡੇ ਨਾਲ ਹੀ ਉਹਨਾਂ ਨੇ ਗੱਡੀਆਂ ਕੱਢੀਆਂ, ਅਸੀਂ ਅੰਮ੍ਰਿਤਸਰ ਲੈ ਗਏ ਇਹਨਾਂ ਨੂੰ ਗੁਰੂ ਰਾਮਦਾਸ ਹਸਪੀਟਲ। ਤੇ ਉਦੋਂ ਤੱਕ ਤਾਂ ਠੀਕ ਠਾਕ ਹੀ ਗਏ, ਨਬਜ਼ ਵੀ ਚੱਲਦੀ ਸੀ। ਤੇ ਕੱਲ ਦੁਪਹਿਰ ਤੱਕ ਵੀ ਜਦੋਂ ਅਸੀਂ ਉੱਥੇ ਹਸਪੀਟਲ ਹੀ ਸੀਗੇ, ਉਦੋਂ ਨਬਜ਼ ਚੱਲਦੀ, ਬੀਪੀ ਵੀ ਸਹੀ ਸੀ। ਥੋੜਾ ਜਿਹਾ ਸਰੀਰ ਜਿਹੜਾ ਮੂਵਮੈਂਟ ਜਿਵੇਂ ਕਿ ਬੁਖਾਰ ਚੜਿਆ ਉਹਨੂੰ ਤੇ ਢਾਈ।
ਦਰਬਾਰ ਸਾਹਿਬ ਕੰਪਲੈਕਸ ਸਥਿਤ ਗੁਰੂ ਰਾਮਦਾਸ ਸਰਾਂ 'ਚ ਹੋਏ ਹਮਲੇ ਦੇ ਮਾਮਲੇ ਦੀ ਦਰਅਸਲ ਮੁਲਜ਼ਮ ਤਿੰਨ ਦਿਨ ਪਹਿਲਾਂ ਹੀ ਅੰਮ੍ਰਿਤਸਰ ਆਇਆ ਸੀ। ਹਰਿਆਣਾ ਦੇ ਯਮੁਨਾਨਗਰ ਦਾ ਰਹਿਣ ਵਾਲਾ ਹੈ ਮੁਲਜ਼ਮ, ਜ਼ੁਲਫਾਨ ਉਸ ਦਾ ਨਾਮ ਹੈ। ਮੁਲਜ਼ਮ ਦੇ ਪਰਿਵਾਰ 'ਚ ਵਿਵਾਦ ਚੱਲ ਰਿਹਾ ਹੈ। ਪੁਲਿਸ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਮੁਲਜ਼ਮ ਤੋਂ ਪੁੱਛਗਿੱਛ ਪੁਲਿਸ ਦੇ ਵੱਲੋਂ ਲਗਾਤਾਰ ਜਾਰੀ ਹੈ। ਜ਼ੁਲਫਾਨ ਨੇ ਲੋਹੇ ਦੀ ਰੋਡ ਨਾਲ ਦਰਅਸਲ ਹਮਲਾ ਕੀਤਾ ਸੀ। ਹਮਲੇ 'ਚ ਪੰਜ ਲੋਕਾਂ ਨੂੰ ਗੰਭੀਰ ਸੱਟਾਂ ਵੀ ਲੱਗੀਆਂ ਸੀ। ਹਾਲਾਂਕਿ ਤਿੰਨ ਨੂੰ ਡਿਸਚਾਰਜ ਕਰ ਦਿੱਤਾ ਗਿਆ ਹੈ। ਦੋ ਜ਼ਖਮੀਆਂ ਦਾ ਇਲਾਜ ਲਗਾਤਾਰ ਜਾਰੀ ਹੈ। ਇਹਨਾਂ 'ਚੋਂ ਦੋ ਜ਼ਖਮੀਆਂ 'ਚ ਇੱਕ ਐਸਜੀਪੀਸੀ ਦਾ ਮੁਲਾਜ਼ਮ ਹੈ, ਜਿਸ ਦੀ ਹਾਲਤ ਕ੍ਰਿਟੀਕਲ ਬਣੀ ਹੋਈ ਹੈ। ਦੂਸਰਾ ਬਠਿੰਡਾ ਦਾ ਇੱਕ ਸ਼ਰਧਾਲੂ ਹੈ, ਨਤਮਸਤਕ ਹੋਣ ਲਈ ਦਰਬਾਰ ਸਾਹਿਬ ਉੱਥੇ ਪਹੁੰਚਿਆ ਸੀ, ਉਸ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਦੋਹਾਂ ਦੀ ਹਾਲਤ ਗੰਭੀਰ ਹੈ, ਇੱਕ ਨੂੰ ਤਾਂ ਵੈਂਟੀਲੇਟਰ ਤੇ ਰੱਖਿਆ ਗਿਆ ਹੈ। ਤੇ ਜਿਸ ਸਭ ਦੇ ਚਲਦੇ ਹੁਣ ਮੁਲਜ਼ਮ ਦੀ ਪਛਾਣ ਕੀਤੀ ਜਾ ਚੁੱਕੀ ਹੈ, ਜ਼ੁਲਫਾਨ ਇਸ ਦਾ ਨਾਮ ਹੈ। ਹਾਲਾਂਕਿ ਮੋਟਿਵ ਮਨਸ਼ਾ ਇਸ ਦੀ ਕੀ ਕੁਝ ਸੀ, ਕਿਉਂ ਇਸਨੇ ਲੋਹੇ ਦੀ ਰੋਡ ਦੇ ਨਾਲ ਉੱਥੇ ਸ਼ਰਧਾਲੂਆਂ ਤੇ ਐਸਜੀਪੀਸੀ ਮੁਲਾਜ਼ਮਾਂ ਤੇ ਹਮਲਾ ਕੀਤਾ, ਐਸਜੀਪੀਸੀ ਵੀ ਇਸ ਪੂਰੇ ਮਾਮਲੇ 'ਚ ਸਖਤ ਤੋਂ ਸਖਤ ਕਾਰਵਾਈ ਦੀ ਡਿਮਾਂਡ ਕਰ ਰਹੀ ਹੈ।
दरबार साहब कॉम्प्लेक्स में गुरु रामदास सराय में एक व्यक्ति को नोटिस किया गया सेवादार जसबीर सिंह की तरफ से, जो कि सेकंड फ्लोर पे घूमता पाया गया। तो जैसे उसको नीचे उतरने के लिए बोला, उसने रिफ्यूज़ किया। तो उसके बाद सेवादार जसबीर सिंह ऊपर गए और उसको नीचे आने के लिए बोलने लगे। वहाँ पड़ी एक आयरन रॉड के साथ वो घुमाने लग गया जो व्यक्ति था, और उससे चोट लगी जसबीर सिंह जी के। उसके बाद बाकी सेवादारों को और संगत ने वहाँ इकट्ठे होके उसको ओवर पावर कर लिया। उस स्कफल में कुछ और लोगों के भी चोट लगी और ये जो व्यक्ति था वहाँ, जिसकी बाद में आइडेंटिफिकेशन जुल्फान वासी शाद जो शादीपुर यमुनानगर हरियाणा का आइडेंटिफाई हुआ है, उसके भी चोट लगी। और उसके बाद एसजीपीसी की कंप्लेंट के ऊपर एफआईआर दर्ज कर ली पुलिस ने और हमने उसकी गिरफ्तारी डाल दी है। उसकी पूछताछ की जा रही है। जो उसके घर से पता लगा है कि ये जुल्फान तीन दिन पहले यमुनानगर से यहाँ आया था, फैमिली में भी उसका कोई डिस्प्यूट चल रहा है और उसके बाद यहीं पे वो घूम रहा है और उसके इन डेप्थ हम इन्वेस्टिगेशन कर रहे हैं। इस सारे इंसिडेंट में पांच लोगों को इंजरी हुई थी, उसमें से तीन को डिस्चार्ज कर दिया गया, दो का ट्रीटमेंट जारी है। और मैं आपके माध्यम से सारी पब्लिक को ये बताना चाहता हूं कि सारा मामले के ऊपर पूरी कार्रवाई हुई और इन डेप्थ इन्वेस्टिगेशन चल रही है।
ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ।